ਬੀਕਣ ਦਾ ਰੋਲਾ ਨਹੀਂ ਸੀ ਇਹਨੂੰ ਪਤਾ ਹਲਕੀ ਹਲਕੀ ਕਿੰਮੇਣ ਸ਼ੁਰੂ ਮੈਂ ਉੱਥੇ ਬੈਠਾ ਪੈਸੇ ਸੁੱਖੀ ਆਣਾ ਰੱਬਾ ਸੁਣਿਆ ਮੀਨਾ ਪਮੀ 100 ਜਾ ਕੇ ਮਸੀਤੇ ਪਾਉ ਰੱਬਾ 200 ਪਾਉ ਹੌਲੀ ਹੌਲੀ ਜਿੱਦਾਂ ਜਿੱਦਾਂ ਦਿਨ ਟਾਈਮ ਵਧਦਾ ਸੀ ਮੇਰੇ ਪੈਸੇ ਵਧ ਹੀ ਜਾਂਦੇ ਸੀ ਇਹ ਗੱਡਾ ਚਾਚਾ ਕਿਦੋਂ ਦਾ ਹੋਊਗਾ ਪੁਰਾਣਾ ਕਾਫੀ ਆ ਹੈਨਾ ਇਹ ਜੀ 600 ਦਾ ਲਿਆ ਨਵਾਂ ਕਿੰਨੇ ਦਾ 600 ਦਾ 600 ਦਾ 600 ਦਾ ਪੜਾ ਜਿਆ ਲਿੱਤਰ ਜਿਆ ਫੱਦੀ ਵਦਿਓ ਹਾਂ ਇਹ ਨਹੀਂ ਇਤਨਾ ਦਾ ਹਾਂ ਲਿੱਤਰ ਜਿਆ ਆੜਾ ਫੋਨ ਹੈ ਜੱਤਾ ਖੋਜ ਕੀਤਾਈ ਸੋ ਸੋ ਗੁਲਾਬ ਕਰਦੇ ਸਵਾਲ ਮੈਂ ਕੌਜ ਜਵਾਬ ਦਿੰਦੀਆਂ ਨੇ ਜਿੱਥੇ ਭੋਰਿਆਂ ਦੇ ਗੀਤਾਂ ਨੂੰ ਛਾਪ ਕਲੀਆਂ ਕਿਤਾਬ ਦਿੰਦੀਆਂ ਨੇ ਉਥੇ ਸਸਤੇ ਪਾ ਮੁਸਕਾਨ ਦੀ ਖੁਲਗੀ ਵੱਡੀ ਜਈ ਦੁਕਾਨ ਤੇ ਵਾਜਾਂ ਮਾਰ ਬੁਲਾਉਂਦੇ ਨੇ ਨਦੀਆਂ ਨਾਲ ਕਿਨਾਰੇ ਜਿੱਥੇ ਸ਼ਰਤਾਂ ਲਾਉਂਦੇ ਨੇ ਸਰੂਖਾਨ ਬਣ ਮੈਂ ਕਰਦਾ ਹੇ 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 ਸਿਰ ਜਾਰੂਖਾਨ ਇਨੀ ਕਿ ਜੋਗਾ ਭਾਈ ਅਗਲੀ ਸ਼ੇਰ ਹੁਣ ਇਨੀ ਕਿ ਜੋਗਾ ਤੁਹਾਡਾ ਟਰੈਕਟਰ ਖੜਾ ਆਪਣਾ ਵਖੋਣਾ ਸਾਰਾ ਨੂੰ ਕਿੰਨਾ ਪੁਰਾਣਾ ਵਾ ਇਹ ਵੀ ਇਹ ਵੀ ਸਾਡੇ ਦਾਦੇ ਦੇ ਦੌਰ ਦਾ ਇਹ ਸਾਡੇ ਦਾਦੇ ਨੇ ਲਿਆ ਸਾਰ ਨੂੰ ਜੋ ਲੈ ਕੇ ਦਿੱਤਾ ਸਾਡੇ ਦਾਦੇ ਨੇ ਲੈ ਕੇ ਦਿੱਤਾ ਇਹ ਆਪ ਕਿਹੇ ਜੋਗੇ ਨਹੀਂਗੇ ਅਸੀਂ ਬੜੇ ਮਿਹਨਤੀ ਆ ਜੀ ਅਸੀਂ ਬਾ ਦਾਦੇ ਦਾ ਸਾਹਮਣੇ ਆ ਲਿਆ ਕੁਛ ਨਹੀਂ ਕੋਣ ਬੰਦਾ ਵੀ ਬੰਦਾ ਕੋਈ ਵੀ ਤੂੰ ਦਿੱਲੀੋਂ ਆਇਆ ਇੱਥੋਂ ਆਇਆ ਸ਼ਹਿਰ ਤੋਂ ਵੀ ਇੰਨਾ ਤੇ ਤੈਨੂੰ ਪਤਾ ਹੀ ਹੋਣਾ ਹਾਂ ਉਹ ਗੰਨੇ 'ਚ ਗਿਆਨ ਕਹਿੰਦਾ ਭਾਈ ਗੰਨਾ ਤੋੜਦੇ ਆਪ ਆਪੇ ਪ੍ਰਾਣੇ ਦੀ ਜਦ ਕਰੀ ਦੀ ਗੰਨਾ ਤੋੜਦਾ ਹਾਂ ਕਹਿੰਦਾ ਯਾਰ ਮੈਨੇ ਇਹ ਸੁਨਾ ਥਾ ਇਹ ਇਹ ਜੋ ਜ਼ਮੀਨ 'ਤੇ ਹੁੰਦੇ ਹਨ ਲੰਬੇ ਲੰਬੇ ਮੈਂ ਕਹਿੰਦਾ ਮੇਰੇ ਲੰਬੇ ਲੰਬੇ ਨਹੀਂ ਖੜੇ ਹੁੰਦੇ ਆ ਹਾਂ ਅੱਛਾ ਉਹ ਉੱਤੇ ਖੋਰੀ ਹੁੰਦੀ ਗੰਨੇ 'ਚ ਤੁਹਾਨੂੰ ਪਤਾ ਹਾਂ ਗੱਨਾ ਵੀ ਭਾਈ ਉਹ ਤਾਂ ਠੀਕ ਹੈ ਇਹ ਗੱਨਾ ਇਹ ਉਸਕੇ ਉੱਪਰ ਕੀ ਹੈ ਮੈਂ ਕਹਿੰਦਾ ਇਹਦੇ ਉੱਤੇ ਕੇਸਿੰਗ ਚਾੜੀ ਹੋਈ ਆ ਵੀ ਇਹਨੂੰ ਨਾ ਥੇੜਨਾ ਹੈ ਹੈ ਜੋ ਗੱਲ ਸਾਡੇ ਵਿੱਚ ਕਾਰ ਹੁੰਦੀ ਸੀ ਵਿਛੜ ਗਈ ਇੱਕ ਫੁੱਲਾਂ ਜੀ ਮਟਿਆਰ ਹੁੰਦੀ ਸੀ ਵਿਛੜ ਗਈ ਹਾਏ ਹਾਏ ਇੱਕ ਫੁੱਲਾਂ ਜੀ ਮਟਿਆਰ ਹੁੰਦੀ ਸੀ ਵਿਛੜ ਗਈ ਕੋਈ ਨਹੀਂ ਵਿਛੜੀ ਭਾਈ ਸਾਡਾ ਲੱਭੀ ਕੋਈ ਨਹੀਂ ਵਿਛੜਨੀ ਯਾਰ ਸਾਜੀ ਤੁਸੀਂ ਗੇਮ ਤੇ ਫੋਕਸ ਕਰੋ ਇਹਦੀ ਫੋਕਸ ਤਾਂ ذلیل ਹੋ ਰਹਾ ਹੈ ਕਹਿੰਦਾ ਇੱਕ ਸੁਣੀ ਮੈਂ ਸਿਆਣਿਆਂ ਤੋਂ ਗੱਲ ਸੀ ਸਿਆਣੀ ਕੋਲ ਆਲਣਾ ਚ ਛੱਡੇ ਨਾ ਫੇ ਪਿੱਛੇ ਮੁੜਦੀ ਹੁਣ ਹੱਸ ਕੇ ਮੈਂ ਮੰਨ ਲੈਣਾ ਦੁਨੀਆ ਦੀ ਗੱਲ ਕਿਸੇ ਤਿਤਲੀ ਵੀ ਬਿਨਾ ਖੰਭੋ ਦੇਖੀ ਉੱਡਦੀ ਇੱਕ ਸੁਣੀ ਮੈਂ ਸਿਆਣਿਆਂ ਤੋਂ ਗੱਲ ਸੀ ਸਿਆਣੀ ਕੋਲ ਹਲਣਾ ਜੇ ਛੱਡੇ ਨਾ ਫੇਰ ਪਿੱਛੇ ਮੁੜਦੀ ਹੁਣ ਹੱਸ ਕੇ ਮੈਂ ਮੰਨ ਲੈਣਾ ਦੁਨੀਆਂ ਦੀ ਗੱਲ ਕਿਸੇ ਤੇ ਤਿਤਲੀ ਵੀ ਬਿਨਾ ਖੰਭੋਂ ਦੇਖੀ ਉੜਦੀ ਬੇਬੇ ਪੁੱਛਦੀ ਰਹਿੰਦੀ ਆ ਤੇਰੇ ਬਾਰੇ ਨਹੀਂ ਕੁੜੇ ਪੱਤੇ ਡੇਕਾਂ ਦੇ ਵੀ ਹਰੇ ਦੂਜੀ ਵਾਰ ਹੋ ਗਏ ਹਾਈ ਕਾਗਜ਼ਾਂ ਦੀ ਕश्ती ਪਿਆਰ ਚ ਬਣਾ ਕੇ ਕਿੰਨੇ ਭੋਲੇ ਸੀਗੇ ਉਹਦੇ ਤੇ ਸਵਾਰ ਹੋ ਗਏ ਅਸਲਾਮ ਵਾਲੇਕੁਮ ਜੀ ਕੀ ਹਾਲ ਚਾਲ ਹੈ ਜੀ ਉਮੀਦ ਹੈ ਦੇਰਿਆ ਦੇ ਵਲੌਗ ਚ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਤੇ ਮੁਹੱਬਤ ਤੇ ਤੁਹਾਡੇ ਸਭੀ ਵੱਲੋਂ ਵੀ ਤੁਹਾਨੂੰ ਬਹੁਤ ਸਾਰਾ ਪਿਆਰ ਜਿਹੜੇ ਜਿਹੜੇ ਸਾਨੂੰ ਦੇਖਦੇ ਆ ਇਹ ਗਾਣਾ ਮੇਰੇ ਵੀਰ ਨੇ ਲਿਖਿਆ ਸੀ ਡੇਰੇ ਵਾਲੇ ਨੇ ਆਗਜ਼ਾਂ ਦੀ ਕਸ਼ਤੀ ਤੇ ਮੈਂ ਗਾਇਆ ਸੀ YouTube ਤੇ ਵੀ ਮੌਜੂਦ ਹੈ ਸੁਣ ਸਕਦੇ ਹੋ ਸੁਣ ਸਕਦੇ ਹੋ ਜਾ ਕੇ ਆਗਜ਼ਾਂ ਦੀ ਕਸ਼ਤੀ ਕਸ਼ਤੀ ਨਾਲ ਲੱਕੀ ਜੁੱਤੀ ਨਾਲ ਠੰਡ ਨਾਲ ਜਿਹੜੇ ਜਿਹੜੇ ਬੜੇ ਬੜੇ ਗਾਣੇ ਆ ਸੋ ਖੈਰ ਵੈਲਕਮ ਸਵਾਗਤ ਆ ਜੀ ਐਨੂੰ ਆਖਦੇ ਆ ਅੱਜ ਤੇ ਨਵੇਂ ਵਲੌਗ ਦੇ ਵਿੱਚ ਤੇ ਮੈਨੂੰ ਜੀ ਐਨੂੰ ਆਖ ਮੈਂ ਆਇਆ ਤੇਰੇ ਕੋਲ ਤੈਨੂੰ ਤਾਂ ਮੈਂ ਸਵੇਰ ਦਾ ਜੀ ਐਨੂੰ ਆਖੀ ਜਾਂ ਨਾ ਸਾਨੂੰ ਵੀ ਜੀ ਐਨੂੰ ਜੀ ਇਸ ਵਲੌਗ 'ਚ ਤੇ ਮੈਨੂੰ ਜੀ ਐਨੂੰ ਡੇਰੇ ਵਾਲੇ ਦੇ ਡੇਰੇ ਤੇ ਡੇਰੇ ਤੇ ਹਾਂਜੀ ਤੇ ਡੇਰੇ ਵਾਲੇ ਕੋ ਆ ਗਏ ਆ ਜੀ ਤੇ ਇਹ ਜੀ ਸਾਰੀਆਂ ਚੀਜ਼ਾਂ ਨੂੰ ਇਹ ਅੱਜ ਦਾ ਵਲੌਗ ਤੇ ਆਪਾਂ ਕਰਦੇ ਆ ਬਾਅਦ 'ਚ ਸ਼ੁਰੂ ਇਹ ਰਾਤ ਦੀ ਕਹਾਣੀ ਮੜੀ ਜਿੱਥੇ ਦੱਸਦੇ ਵੀ ਜਿਹੜੀ ਤੂੰ ਮੇਰਾ ਰਾਤ ਕੀਤੀ ਆ ਰਾਤ ਦੀ ਗੱਲ ਇਦਾਂ ਮੈਂ ਵੀ ਤੁਹਾਨੂੰ ਪਤਾ ਵੀ ਲੈਂਦੇ ਚੜਦੇ ਪੰਜਾਬ 'ਚ ਸਭ ਤੋਂ ਜ਼ਿਆਦਾ ਠੰਡ ਹੁੰਦੀ ਆ ਨਾ ਇਹ ਗੱਲ ਨਹੀਂ ਕਰਨੀ ਲੈਂਦੇ ਚੜਦੇ ਪੰਜਾਬ ਦੇ ਵਿੱਚ ਜੇ ਪੰਜਾਬੀਆਂ ਨੂੰ ਕਿਉਂ ਨਾ ਸਕੂਟਰ ਰਾਈਵੇ ਕੋ ਪੰਜਾਬੀ ਠੀਕ ਆ ਤੇ ਮੈਂ ਆਇਆ 5 ਮਿੰਟਾਂ ਚ ਤੇ ਚੇਤੇ ਰੱਖਿਓ ਵੀ 5 ਘੰਟਿਆਂ ਚ ਆਊਗਾ ਸੋ ਉਹ ਗੱਲ ਆ ਇਹ ਨਾ ਦੱਸ ਗਈ ਠੰਡ ਸ਼ੁਰੂ ਤੋਂ ਦੱਸਾਂਗਾ ਨਾ ਡਿਟੇਲ ਚ ਦੱਸਦਾ ਹਾਂ ਮੈਂ ਗੱਲ ਮੈਂ ਸਿਆਣਾ ਬੰਦਾ ਹਾਂ ਕਿਉਂਕਿ ਗੱਲ ਮੇਰੇ ਤੇ ਨਾ ਨਾ ਆਵੇ ਲਓ ਜੀ ਠੰਡ ਇੰਨੀ ਹੋਈ ਆ ਅੱਜ ਕੱਲ੍ਹ ਪਹਾੜ ਠੰਢੀ ਚੱਲਦੀ ਆ ਤੇ ਧੁੰਦ ਫੁੱਲ ਭਾਰਨਾ ਪਈ ਸੀ ਤੇ ਨਾਲ ਦੀ ਨਾਲ ਬਾਰਿਸ਼ ਵੀ ਹੋਣੀ ਸੀ ਤੇ ਫਿਰ ਗੱਡੀ ਨਿਕਲੀ ਆ ਉਥੋਂ ਨੇ ਮੈਨੂੰ ਕਿਹਾ ਸੀ 2 ਵਜੇ ਆਉਣਾ ਤੂੰ ਮੈਂ ਲਾਹੌਰੋਂ ਨਿਕਲਣਾ ਸੀ 2 ਵਜੇ ਤੇ ਮੈਂ ਉੱਠਦਿਆਂ ਉੱਠਦਿਆਂ ਨਹਾਉਂਦਿਆਂ ਕਰਦਿਆਂ ਖਾਂਦਿਆਂ ਚਾਹ ਮੇਕਅਪ ਕਰਦਿਆਂ ਚਾਹ ਕਿਹੜਾ ਮੇਕਅਪ ਚਾਹ ਮੇਕਅਪ ਉਹ ਟੈਸ਼ਨ ਮਸ਼ੀਨ ਹੀ ਹੋ ਗਿਆ ਚਾਹ ਪੀਂਦੇ ਆ ਹਮ ਟਾਈਮ ਹੋ ਗਿਆ ਸੀ ਵਾਵਾ ਤੇ ਫਿਰ ਮੈਂ ਜਦੋਂ ਨਿਕਲਿਆ ਤੇ ਮੈਨੂੰ ਪਤਾ ਲੱਗਿਆ ਵੀ ਕੱਟੀ ਜਾਣੀ ਆ 4:20 ਤੇ ਹਾਂ ਤੇ ਇਹਦੇ ਪਹੁੰਚਦਿਆਂ ਪਹੁੰਚਦੇ ਇੱਥੇ ਹੋ ਜਾਣੀ ਸੀ ਸ਼ਾਮ ਹਾਂ ਤੇ ਉੱਥੋਂ ਜਦੋਂ ਗੱਡੀ 'ਚ ਬੈਠਾ ਤੋਂਦ ਇੰਨੀ ਪੈਣ ਡਈ ਸੀ ਕਿ ਗੱਡੀ ਵਾਲੇ ਨੇ ਰਾਮ ਰਾਮ ਨਾਲ ਗੱਡੀ ਚਲਾਈ ਟਾਂਗੇ ਦੀ ਤੋਰ ਤੇ ਹਮ ਹਮ ਤੇ ਉਹ ਫਿਰ ਧੁੰਦ ਬੜੀ ਸੀ ਫਿਰ ਬਾਰਿਸ਼ ਪੈਣ ਲੱਗ ਗਈ ਫਿਰ ਹੋਰ ਉਹਨੇ ਮੱਠੀ ਕਰ ਲਈ ਆ ਫਿਰ ਤੁਰ ਕੇ ਹੋ ਗਏ ਕਿ ਫਿਰ ਉਹਨੇ ਕਿਹਾ ਵੀ ਸਵਾਰੀਆਂ ਤੁਸੀਂ ਉਤਰੋ ਤਾਂ ਗੱਡੀ ਮੈਂ ਬੰਦ ਕਰਦਾ ਤੇਲ ਵੀ ਬਜੂਗਾ ਧਕਾ ਲਾਓ ਸਾਢੇ 4 ਦਾ ਤੁਰਿਆ ਮੈਂ ਪਹੁੰਚਿਆ ਵਾਂ 9:30 10:00 9:30 ਵਜੇ ਐ ਲੱਗਦਾ ਜਿਵੇਂ ਸਫ਼ਰ ਸਿਰਫ 3 ਸਾਢੇ 3 ਘੰਟੇ ਆ 3 ਘੰਟੇ ਦਾ ਸਫ਼ਰ ਸੀ ਲੋਰੋਂ ਆਪਣੇ ਸ਼ਹਿਰ ਦਾ ਜਿਹੜਾ 3 ਘੰਟੇ ਦਾ ਸਫ਼ਰ ਆ 200 ਕਿਲੋਮੀਟਰ ਸਫ਼ਰ ਬਣਦਾ ਵਾ ਇਹ ਬੰਦੇ ਨੇ ਸਿਰਫ ਮੈਨੂੰ 4-5 ਘੰਟੇ ਡੀਕਿਆ ਸ਼ਹਿਰ ਤੇ ਐਵੇਂ ਮੇਰੇ ਤੇ ਚੜਾਈ ਕਰੀ ਜਾਂਦਾ ਯਾਰ ਤੁਸੀਂ ਹਿਸਾਬ ਲਾ ਲਓ 4-5 ਘੰਟੇ ਜਾਂ ਛੜੀ ਕਰਨ ਦਾ ਮੈਨੂੰ ਐਸੇ ਰੌਲਾ ਨਹੀਂ ਹੈਗਾ ਡੀਕਣ ਦਾ ਰੌਲਾ ਨਹੀਂ ਸੀ ਇਹਨੂੰ ਪਤਾ ਹਲਕੀ ਹਲਕੀ ਕਿਣਮੈਣ ਸ਼ੁਰੂ ਮੈਂ ਉੱਥੇ ਬੈਠਾ ਪੈਸੇ ਸੁੱਖੀ ਆਣਾ ਰੱਬਾ ਸੁਣਿਆ ਮੀਨਾ ਪਵੀ 100 ਜਾ ਕੇ ਮਸੀਤੇ ਪਾਉ ਰੱਬਾ 200 ਪਾਉ ਹੌਲੀ ਹੌਲੀ ਜਿੱਦਾਂ ਜਿੱਦਾਂ ਦਿਨ ਟਾਈਮ ਵਧਦਾ ਸੀ ਮੇਰੇ ਪੈਸੇ ਵਧ ਜੰਦੇ ਸੀ ਉੱਥੇ ਬੈਠਾ ਯਕੀਨ ਮਨ ਇੰਨੀ ਠੰਡ ਮੈਂ ਦੋ ਗੇੜੇ ਸ਼ਹਿਰ ਦੇ ਲਾਏ ਸੀ ਤਾਂ ਮੈਨੂੰ ਪਤਾ ਸੀ ਕਿ ਮੇਰੀ ਆ ਕੇ ਪੁੱਛਿਆ ਮੈਂ ਕਿਹਾ بارش ਨਹੀਂ ਪਈ ਇੱਥੇ ਮੈਂ ਕਿਹਾ ਵੀ ਰਾਜ ਤੇ بارش ਪੈਣ ਦੀ ਸੀ ਕੰਦਾ ਮਸਾਂ ਬਚੇ ਮੈਂ ਕਿਹਾ ਮਸਾਂ ਬਚੇਗੀ ਤੁਸੀਂ ਮਰ ਜਣਾ ਨਹੀਂ ਮ 10 ਕਿਲੋਮੀਟਰ ਸ਼ਹਿਰ ਆ ਇੱਥੋਂ ਆਪਾਂ ਨੂੰ ਆਪਣੇ ਡੇਰੇ ਤੋਂ 10 ਕਿਲੋਮੀਟਰ ਸ਼ਹਿਰ ਆ ਤੇ 10 ਕਿਲੋਮੀਟਰ ਦੇ ਹਿਸਾਬ ਲਾ ਲਓ ਵੀ ਜੇ 10 ਕਣੀਆਂ ਵੀ ਵੱਜ ਜਾਂਦੀਆਂ ਤੇਜ ਮੂੰਹ ਦੇ ਉੱਤੇ ਸਕੂਟਰ ਤੇ ਪਤਾ ਲੱਗਦਾ ਨਾ ਫਿਰ ਤਾਂ ਕਰਕੇ ਅੱਗੇ ਮੇਰੇ ਯਾਰ ਦੀ ਸਿਹਤ ਬੜੀ ਤਕੜੀ ਹੈ ਤੇ ਇਹ ਸਿਆਣਾ ਬੰਦੇ ਆ ਸਮਝੋ ਆਪ ਵੀ ਮੋٹے ਬੰਦੇ ਦੇ ਵਿੱਚ ਕਿਹੜੀ ਸਿਹਤ ਆ ਮੋਟਾ ਕੌਣ ਹੈ ਇੱਥੇ ਨਹੀਂ ਮੋٹے ਦੇ ਵਿੱਚ ਕਿਹੜੀ ਸਿਹਤ ਆ ਇਹ ਜ਼ਰਾ ਫਿਰ ਯੂ نو ਵਟ ਬੰਦਾ ਭਾਈ ਦਾ ਫਿਰਦਾ ਫਰਤੀਲਾ ਜਿਹਾ ਰਹਿੰਦਾ ਨਿਯਾਮ ਸੈਟਰੇ ਦਾ ਸੋ ਖੈਰ ਅੱਜ ਦਾ ਵਲੌਗ ਹੋ ਗਿਆ ਸ਼ੁਰੂ ਅੱਜ ਦੀ ਵੀਡੀਓ ਹੋ ਗਈ ਆਪਣੀ ਸ਼ੁਰੂ ਕਹਾਣੀਆਂ ਰਾਤ ਵਾਲੀਆਂ ਤੁਹਾਨੂੰ ਦੱਸਤੀਆਂ ਵਾ ਜਿਹੜੀਆਂ ਅੱਜ ਜਣੀਆਂ ਵਾ ਤੁਹਾਡੇ ਨਾਲ ਰੂਬਰੂ ਆਪਾਂ ਕਰਾਉਂਦੇ ਜਾਣਾ ਇਸ ਟਾਈਮ ਸਮੀ ਆਇਆ ਹੋਇਆ ਵਾ ਕੀ ਕਰਨ ਉਹ ਵੀ ਨਾਲ ਦੀ ਨਾਲ ਖਲਾਸਾ ਕਰਦੀਏ ਇੱਕ ਤਾਂ ਆਹ ਪਿੰਡ ਫੇਰਨ ਦੂਜਾ ਆ ਮਿਲਣ ਤੇ ਤੀਜਾ ਆ ਇਹ ਗਾਨਿਆਂ ਦੀ ਲੋਕੇਸ਼ਨ ਦੇਖਣ ਗਾਨਾ ਆਪਾਂ ਕਰ ਰਹੇ ਆ ਸ਼ੂਟ ਰੋਮਾਂਟਿਕ ਬਹੁਤ ਸੋਹਣਾ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਉਗਾ ਕਿਉਂਕਿ ਸਾਨੂੰ ਵੀ ਪਸੰਦ ਆ। ਸਾਨੂੰ ਵੀ ਪਸੰਦ ਤੇ ਉਹਦੀ ਲੋਕੇਸ਼ਨਾਂ ਦੇਖਣੀ ਆ ਵਧੀਆ-ਵਧੀਆ ਵੀ ਕਿੱਥੇ ਆਪਾਂ ਸ਼ੂਟ ਕਰ ਸਕਦੇ ਹਾਂ ਇੱਕ ਆਪਾਂ ਪਿੰਡ 'ਚ ਘਰ ਦੇਖਣਾ ਕਿਉਂਕਿ ਸਾਡੇ ਸੈੱਟ ਨਹੀਂ ਲਾਉਣਾ ਪੈਂਦਾ ਸਾਡੇ ਘਰ ਹੀ ਇਦਾਂ ਦੇ ਬਣੇ ਆ। ਹਾਂ ਸੋਹਣਾ ਜਿਹਾ ਘਰ ਦੇਖਾਂਗੇ ਫਿਰ ਪ੍ਰੋਪਰ ਉਹਨੂੰ ਸਟੋਰੀ ਬਣਾ ਕੇ ਤੇ ਉਹਨੂੰ ਸ਼ੂਟ ਉਹਨੂੰ ਸ਼ੂਟ ਕਰਾਂਗੇ ਤੁਹਾਡੇ ਨਾਲ ਸਾਂਝਾ ਆਸ-ਪਾਸੇ ਜਿਹੜੀਆਂ 2-4 ਲੋਕੇਸ਼ਨਸ ਨੇ ਇਹਨੇ ਦੇਖਿਆ ਸੋਸ਼ਲ ਮੋਸ਼ਨ ਗਾਣੇ ਲਈ ਹੋਣੀ ਸ਼ੁਰੂ ਹੋ ਗਈ। ਵੀਡੀਓ ਦੇ ਵਿੱਚ ਉਹ ਹੁਣੇ ਅਸੀਂ ਦੇਖਣ ਚੱਲੇ ਆਂ ਇੱਥੋਂ ਜਾਣਾ ਵਾ ਉਧਰ ਆਪਾਂ ਸੋ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਉਹ ਤੁਹਾਡੇ ਆਪਾਂ ਨਾਲ ਦੀ ਨਾਲ ਸਾਂਝੇ ਕਰਦੇ ਜਾਣਾ ਵਲੌਗ ਨਾ ਟੁੱਟਣਾ ਨਹੀਂ ਗਾ ਜੁੜ ਕੇ ਰਹਿਣਾ ਨਾਲ ਤੇ ਐਲਫੀ ਲਾ ਕੇ ਭਾਵਿਆਂ ਦੇ ਪੋਪਕੋਰਨ ਲੈ ਕੇ ਬੈਠੋ ਕਿਉਂਕਿ ਵਾ ਲੰਮਾ ਚੱਲਣ ਵਾਲਾ ਹੈ। ਸੋ ਖੈਰ ਆਜੋ ਲੋ ਜੀ ਦੋਸਤੋ ਤੁਰ ਪਏ ਆ ਇਹਨੂੰ ਆਪ ਦਾ ਸਕੂਟਰ ਦੇ ਦਿੱਤਾ ਲਈ ਤੁਰ ਪਏ ਆ ਬੁਲਟ ਤੇ ਤੇ ਸਕੂਟਰ ਐ ਇਹਨੂੰ ਮੋੜਨਾ ਪੈ ਉਹ ਚ ਲੈਣ ਚੱਲੇ ਆਂ ਚੱਲੇ ਲੋ ਜੀ ਸਾਹਮਣੇ ਹੁੰਦਾ ਪਿਆ ਰੇੜਾ ਤੁਹਾਨੂੰ ਰੇੜਾ ਸਨ ਦਿਖਾਉਣਾ ਪੁਰਾਣੇ ਅੰਦਾਜ਼ ਦਾ ਇੱਕ ਸਾਈਡ ਤੇ ਲਾ ਸਕੂਟਰ ਨਾ ਇਹ ਪੁਰਾਣੇ ਅੰਦਾਜ਼ ਦਾ ਹੀ ਆ ਗੱਡਾ ਇਹ ਬਾਬਾ ਜੀ ਗੱਡਾ ਰੋਕੋ ਮੜਾ ਜਾ ਚਾਚਾ ਰੋਕੀ ਚਾਚਾ ਰੋਕੀ ਗੱਡਾ ਰੋਕੀ ਗੱਡਾ ਰੋਕੀ ਉਹ ਚਾਚਾ ਇਹ ਵਿਖਾਉਂ ਆ ਉਹ ਵੀ ਗੱਡਾ ਕਿਵੇਂ ਦਾ ਹੈ ਚਾਚਾ ਰੋਕ ਲੈ ਕੀ ਹਾਲ ਹੈ ਖੈਰੇ ਸੁਣਾਓ ਸੇ ਠੀਕ ਏ ਠੀਕ ਠਾਕ ਹਾਂ ਬੱਚੇ ਓਏ ਕਿਵੇਂ ਆ ਆਮ ਲੋਪਤ ਹੋ ਠੀਕ ਏ ਬਈਆਂ ਲਵੇਟ ਕੇ ਬੈਠੇ ਆ ਠੰਡ ਤੋਂ ਨਿਆਣੇ ਹਨਾ ਆਹ ਕੰਮ ਦੀ ਗੱਲ ਤੁਹਾਨੂੰ ਮੈਂ ਹੋਰ ਦੱਸਾਂ ਹਾਂ ਇਹ ਬੱਛੇ ਦੀ ਕਮੀ ਕਰਕੇ ਇੱਕ ਗਾਂ ਜੋੜੀਏ ਕਿ ਬੱਛਾ ਜੋੜਿਆ ਲੈਣਾ ਅੱਛਾ ਵਾਹ ਚਾਚਾ ਇਹ ਬੱਚੇ ਦੋਵੇਂ ਹਾਲੀ ਨਹੀਂ ਕੀਤੇ ਹਾਲੀ ਨਹੀਂ ਕੀਤੇ ਨਹੀਂ ਨਹੀਂ ਇੱਕ ਬੱਛਾ ਇੱਕ ਗਾਂ ਵਾਹ ਇਹ ਗੱਡਾ ਚਾਚਾ ਕਿਦੋਂ ਦਾ ਹੋਊਗਾ ਪੁਰਾਣਾ ਕਾਫੀ ਆ ਹਨਾ ਇਹ ਜੀ 600 ਦਾ ਲਿਆ ਨਵਾਂ ਓਏ ਕਿੰਨਾਂ 6 ਸੌ ਦਾ 6 ਸੌ ਦਾ 6 ਸੌ ਦਾ ਲਿੱਤਰ ਗਿਆ ਫੰਦੀ ਵਦਿਓ ਹਾਂ ਇਹ ਨਹੀਂ ਇਤਨਾ ਦਾ ਹਾ ਲਿੱਤਰ ਗਿਆ ਆੜਾ ਫੋਨ ਹੈ ਜੱਤਾ ਖੋਜ ਕੀਤਾਈ ਇਹ ਲਿੱਤਰ ਨਾਲ ਵੀਡੀਓ ਪਾਦੀ ਪਈ ਐ ਇਹ ਭਾਈ ਹੈਗਾ ਬਾ 3-4 ਲੱਖ ਦਾ 600 ਦਾ ਲਿਆ ਸੀ ਆ ਕਿੰਨਾ ਪੁਰਾਣਾ ਹੋਊਗਾ ਜਦੋਂ ਇਸ ਰੇਡ ਦੀ ਕੀਮਤ 600 ਸੀ ਇਹ ਕਿੰਨਾ ਪੁਰਾਣਾ ਹੋਊਗਾ ਹੁਣ ਤਾਂ 600 ਦੀ ਟੂਬ ਨਹੀਂ ਹੁੰਦੀ ਅਲੇ ਦੇ ਵਿੱਚ ਪਈ ਹੋਈ ਯਾਰ 600 ਦੇ 600 ਦੀ ਤਾਂ ਮੋਟਰਸਾਈਕਲ ਹੀ ਨਹੀਂ ਹੁੰਦੀ ਭਾ ਚਾਚਾ ਬੜਾ ਆ ਇਸ ਬੱਚੇ ਵਾਂਗ ਸੁਣ ਹਾਂ ਆ ਨਿਆਣੇ ਵਰਗਾ ਸੀ ਇਹ ਸੰ ਲਿਆ ਵਾ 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 ਅੱਜ ਤਾਂ ਪਿਆਰ ਚਾਚਾ ਕਿੰਨੇ ਸਾਲ ਪੁਰਾਣਾ ਹੋਊਗਾ ਇਹ ਇਹ ਚਾਲੀਆਂ ਉੱਤੇ ਉੱਤੇ ਹਾਂ ਚਾਲੀਆਂ 40ਾਂ ਦਾ ਵੱਡਾ ਤੇਰ ਤੋਂ ਤੇਰ ਤੋਂ ਵੱਡਾ ਮੇਰੇ ਤੋਂ ਤਾਂ ਬਹੁਤ ਵੱਡਾ ਵਾ ਇਹ ਚੱਲ ਚਾਚਾ ਮੜ ਜਾਵਨ ਦੇ ਕੀ ਬਾਤ ਹੈ ਯਾਰ ਕੀ ਬਾਤ ਹੈ ਅੱਛਾ ਇੱਥੇ ਜਿਹੜੀ ਸ਼ਾਹੀ ਲੱਭਣੀ ਤੁਹਾਨੂੰ ਸਮੀ ਤੋਂ ਵੱਡੀ ਲੱਭਣੀ ਉਹ ਸਮੀ ਤੋਂ ਵੱਡੀ ਦਾ ਮੋਰਸਾ ਦਾ ਵੀ ਗੱਡਾ ਹੋਏ ਕਿੰਨੇ ਇਦਾਂ ਦੇ ਬੰਦੇ ਵੀ ਨਹੀਂ ਨਾ ਨਹੀਂ ਹੁਣ ਕਿੱਥੇ ਹੁੰਦੇ ਆ ਬੰਦ ਹੋ ਗਏ ਹੁਣ ਹਾਂ ਹੁਣ ਤਾਂ ਇੱਕ ਵੱਛੀ ਵਾਲਾ ਹਾਂ ਲੋ ਜੀ ਸਕੂਟਰ ਵੀ ਵੱਡਾ ਸਮੀ ਤੋਂ ਤੇ ਗੱਡਾ ਵੀ ਵੱਡਾ ਹਾਂ ਟੂਟਰ ਵੀ ਵੱਡਾ ਵਾ ਗੱਡਾ ਵੀ ਵੱਡਾ ਚਲੋ ਜੀ ਹੁਣ ਸਾਹਮਣੇ ਜਾਣਾ ਆਪਾਂ ਉਹ ਥੇ ਲੋ ਜੀ ਆ ਗਏ ਆ ਲొਕੇਸ਼ਨ ਤੇ ਲొਕੇਸ਼ਨ ਸਮੀ ਨੂੰ ਦਿੱਤੀ ਆ ਵਖਾ ਲొਕੇਸ਼ਨ ਬਹੁਤ ਸੋਹਣੀ ਆ ਤੇ ਆਪਾਂ ਜਿਆਦਾ ਚਲੋ ਤੁਹਾਨੂੰ ਕੀ ਦਿਹਾਉਣੀ ਆ ਗਾਣੇ ਚ ਦਿਹਾਵਾਣਾ ਅੱਛਾ ਨਹੀਂ ਹੋਣੀ ਸੂਰਜ ਜੀ ਕਰਕੇ ਹਣਾ ਅੱਛਾ ਇਹ ਅਸਲ ਦੇ ਵਿੱਚ ਹੈ ਵਾ ਆੜੂਆਂ ਦਾ ਬਾਗ ਹਾਂ ਠੀਕ ਆ ਤੇ ਆੜੂ ਬਹੁਤ ਮਹਿੰਗੇ ਆ ਤੇ ਬਾਗ ਬਹੁਤ ਮਹਿੰਗਾ ਵਾ ਹੂੰ ਅਸੀਂ ਵੀ ਇੱਥੇ ਖੜੇ ਮਹਿੰਗੇ ਹੋ ਗਏ ਆ ਹਾਏ ਤੇ ਮਹਿੰਗਾ ਇਹ ਹਾਸਾ ਹੋ ਗਿਆ ਮਹਿੰਗਾ ਇਹ ਹਾਸਾ ਤੇਰਾ ਹੈ ਇਹ ਤਾਂ ਹੈ ਵੈਸੇ ਹੁਣ ਗਾਣਾ ਸੁਣਾ ਦੇ ਇਹ ਸਾ ਇਹ ਥਾਂ ਬੜਾ ਹੈ ਰੁਕ ਜਾ ਆਏ ਹਾਏ ਹਾਏ ਬਾਸ ਇੰਨਾ ਕੀ ਥਾਂ ਬੜਾ ਸੋਹਣਾ ਹਾਂ ਤੇ ਇੱਥੇ ਖਲੋ ਕੇ ਤੇ ਸਰਤਾਜ ਜੀ ਦਾ ਗਾਣਾ ਹੁੰਦਾ ਜ਼ਿਹਨ ਚ ਹਾਂ ਕਿ ਚੱਲੇ ਉੱਥੇ ਚੱਲੀਏ ਯਾਰ ਕਿ ਜਿੱਥੇ ਨੋ ਰੰਗੇ ਗੁਲਜ਼ਾਰ ਦੇ ਮੌਸਮ ਨਜ਼ਮਾ ਗਾਉਂਦੇ ਨੇ ਨਦੀਆਂ ਨਾਲ ਕਿਨਾਰੇ ਜਿੱਥੇ ਸਰਤਾਂ ਲਾਉਂਦੇ ਨੇ ਚੱਲ ਉੱਥੇ ਚੱਲੀਏ ਯਾਰ ਕਿ ਜਿੱਥੇ ਨੌ ਰੰਗੇ ਗੁਲਜ਼ਾਰ ਦੇ ਮੌਸਮ ਨਜ਼ ਮੰਗਾਉਂਦੇ ਨੇ ਨਦੀਆਂ ਨਾਲ ਕਿਨਾਰੇ ਜਿੱਥੇ ਸਰਤਾਂ ਲਾਉਂਦੇ ਨੇ ਸੋ ਸੋ ਗੁਲਾਬ ਕਰਦੇ ਸਵਾਲ ਮੈਂ ਕਾਹ ਜਵਾਬ ਦਿੰਦੀਆਂ ਨੇ ਜਿੱਥੇ ਭੋਰਿਆਂ ਦੇ ਗੀਤਾਂ ਨੂੰ ਛਾਪ ਕਲੀਆਂ ਕਿਤਾਬ ਦਿੰਦੀਆਂ ਨੇ ਉਥੇ ਸਸਤੇ ਪਾ ਮੁਸਕਾਨ ਦੀ ਖੁਲਗੀ ਵੱਡੀ ਜਈ ਦੁਕਾਨ ਤੇ ਵਾਜਾਂ ਮਾਰ ਬਲਾਉਂਦੇ ਨੇ ਨਦੀਆਂ ਨਾਲ ਕਿਨਾਰੇ ਜਿੱਥੇ ਸ਼ਰਤਾਂ ਲਾਉਂਦੇ ਨੇ ਚੱਲ ਉੱਥੇ ਚੱਲੀਏ ਯਾਰ ਕਿ ਜਿੱਥੇ ਅਗਲੀ ਲੋਕੇਸ਼ਨ ਆ ਆ ਜਿਓ ਜੀ ਲਓ ਜੀ ਆ ਗਏ ਆ ਫੁੱਲਾਂ ਵਾਲੇ ਬਾਗ ਚ ਤੇ ਫੁੱਲਾਂ ਦੇ ਜਿਹੜੇ ਮਾਲਕ ਆ ਉਹ ਟੁਕਦੇ ਪਏ ਆ ਬਾਲਣ ਹੈਲੋ ਭయ్యా ਕਿਵੇਂ ਹੋ ਭయ్యా ਜੀ ਭయ్యా ਜੀ ਮੈਨੇ ਸੁਣਾਤਾ ਫੁੱਲ ਮਹਿੰਗੇ ਬੜੇ ਹੈ ਆਪ ਇਹ ਲਗੇ ਹੈ ਬਾਲਣ ਟੁਕਣੇ ਹਾਂ ਜੀ ਮਹਿੰਗੇ ਆ ਇਹ ਤੇ 300 ਰੁਪਏ ਪਾਈਆ ਫੁੱਲ ਤੇ ਇਹ ਬਾਲਨ ਟੁਕੀ ਜਾਂਦਾ ਮਰੇ ਤੂੰ ਮੀਰ ਨਹੀਂ ਹੋਇਆ ਹਣ ਕੱਲੇ ਫੁੱਲਾਂ ਤੇ ਥੋੜੀ ਰਹਿਣਾ ਮੈਂ ਮਿਹਨਤ ਕਰਾਂਗੇ ਤੇ ਫੇਰ ਹੀ ਗੱਲ ਬਣੂਗੀ ਬਾਲਨ ਟੋਕੇ ਚੰਗਾ ਹੋ ਕਾ ਧਰਨਾ ਕਿਉਂ ਕਿਹਦਰਨਾ ਨਹੀਂ ਨਹੀਂ ਹੋਕੇ ਵਾਲਾ ਨਹੀਂ ਅੱਛਾ ਚੁੱਲੇ ਵਾਲਾ ਲਓ ਜੀ ਫੁੱਲਾਂ ਵਾਲੇ ਬਾਗਸ ਜਿਹੜਾ ਐਂਟਰੀ ਜੀ ਮਾਰ ਲੀਏ ਲਓ ਜੀ ਇਹ ਗੁਲਾਬ ਦੇ ਫੁੱਲਾਂ ਤੇ ਆਹ ਕਿਹੜੇ ਜਮੀਨ ਆ ਜਿਹੜੇ ਲੱਗੇ ਹੈ ਗੁਲੇ ਦੋਦੀ ਓਕੇ ਤੇ ਆਹ ਚਿੱਟੇ ਜਿਹੜੇ ਲੱਗੇ ਆ ਇਹ ਵੀ ਗੁਲੇ ਦੋਦੀ ਚਿੱਟੇ ਗੁਲੇ ਦੋਦੀ ਤੇ ਇਹ ਸਾਰਾ ਫੁੱਲਾਂ ਦਾ ਬਾਗ ਆ ਇੱਥੇ ਮੈਂ ਐਕਚੁਅਲੀ ਨਾ ਇੱਕ ਵੀਡੀਓ ਬਣਾਈ ਸੀ ਸਮੀ ਨੂੰ ਵੇਖੀ ਕਹਿੰਦਾ ਵੀ ਯਾਰ ਆ ਬਹੁਤ ਸੋਹਣੀ ਆ ਤਾਂ ਉੱਥੋਂ ਮਾਈਂਡ ਦੇ ਵਿੱਚ ਲੋਕੇਸ਼ਨ ਆਈ ਤੁਹਾਨੂੰ ਇਹ ਵੀ ਵਿਖਾਉਨੇ ਆ ਅੱਗੇ ਬਾਅਦ ਦੇ ਆ ਤੁਹਾਨੂੰ ਡੇਰਾ ਵੀ ਵਿਖਾਉਨੇ ਆ ਸਮੀ ਵੀ ਨਾਲ ਦੀ ਨਾਲ ਵਿਖਾਈ ਜਾਂਦਾ ਲੋ ਜੀ ਆਏ ਹਾਏ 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 ਆਏ ਹਾਏ ਹਾਏ ਲੋ ਜੀ ਕਬੂਤਰ ਚਾਚਾ ਕਿਹੜੇ ਕਿਹੜੇ ਰੱਖੇ ਆ ਇਹ ਲੱਕੇ ਦੇਸੀ ਦੇ ਮਿਸ਼ਰੀ ਲੱਕੇ ਦੇਸੀ ਸਰਾਜੀ ਹੋਰ ਅਛਾ ਕਈ ਕਿਸਮ ਦੇ ਆ। ਲੋ ਜੀ ਚਾਚੇ ਨੇ ਕਬੂਤਰ ਰਖੇ ਵਾਵਾ ਸਾਰੇ ਤੇ ਕਬੂਤਰ ਤੇ ਆਪਣੇ ਕੋਲ ਵੀ ਆ ਪਰ ਮੈਂ ਨਹੀਂ ਕਦੀ ਨਿਗਾ ਹੀ ਨਹੀਂ ਮਾਰੀ। ਹਾਂ ਪੈਣਾ ਨਹੀਂ ਮੈਨੂੰ ਮੈਂ ਤੈਨੂੰ ਹੁਣੇ ਦੱਸ ਦਵਾ। ਆਹੋ। ਇਹ ਨਾ ਹੋਵੇ ਕਿ ਪੈ ਜੇ ਮੈਂ। ਲੋ ਜੀ ਅਮਰੂਦਾਂ ਵਾਲੇ ਬਾਗ ਦੇ ਵਿੱਚੋਂ ਦੀ ਨੰਗ ਦੇ ਟੱਪ ਦੇ ਅੱਗੇ ਵਾਧਦੇ ਆ ਹੈ। ਉਹ ਵੀ ਅੱਗੇ ਵਲੌਗ ਨੂੰ ਜੁੜਿਆ ਤੇ ਮਵੀ ਤੇ ਵਲੌਗੋ ਵਲੌਗੀ ਹੋਇਆ ਹੋਇਆ ਨਿਜ਼ਾਮ। ਉਹ ਵੇਲਾ ਨਹੀਂ ਤੂੰ ਸਾਡਾ ਗਾਈਡ ਅੱਜ ਹੈ ਕੀ ਕਹਿੰਦਾ ਅੱਬੇ ਨੂੰ ਮੈਂ ਕਿਹਾ ਮੈਂ ਕਿਹਾ ਹੁਣ ਜਿਹੜੀ ਆਪਣੀ ਮੱਝ ਸੋਣੀ ਆਪਾਂ ਵੇਚ ਕੇ ਆਈ ਫੋਨ ਲੈ ਲੈਣਾ ਫਿਰ ਆਪਾਂ ਬਣਾਉਣੀ ਆ ਵੀਡੀਓ ਲੈ ਤੈਨੂੰ ਘਰੋਂ ਨਾ ਕੱਢ ਦੇ ਤੇਰਾ ਅੱਬਾ ਤੂੰ ਗਿਆ ਸਰ ਵੀਡੀਓ ਵੀਡੀਓ ਅੱਬੇ ਨੇ ਮੈਨੂੰ ਕੋ ਗਿਆ ਹੀ ਕੋ ਤਾਂ ਹੁਣ ਤੇਰੇ ਤੇ ਆ ਵੀ ਤੂੰ ਹੁਣ ਵਿਆਹ ਕਰਾਉਣਾ ਤਾਂ ਮੋਬਾਈਲ ਲੈਣਾ ਤੇ ਮੈਂ ਵਿਆਹ ਨਾ ਓਪਰਚੁਨਿਟੀ ਬਹੁਤ ਹੀ ਦਿੱਤੀ ਅੱਛਾ ਫਿਰ ਵਿਆਹ ਤੇ ਮੰਨ ਗਿਆ ਯਾਰ ਇੱਥੇ ਲੱਗੀਆਂ ਫੁੱਲ ਡੇਰੇ ਵਾਲਿਆ ਸੋਨੇ ਨਹੀਂ ਨਹੀਂ ਠੀਕ ਆ ਸੋਹਣੇ ਲੱਗਦੇ ਯਾਰ ਖੜਾ ਇੱਥੇ ਅਸਮਾਨ ਵਿੱਚ ਜਾਂ ਖੜ ਮੜਾ ਜਾ ਆਏ ਹਾਏ ਹਾਏ ਲੱਗਦਾ ਨਹੀਂ ਹੁਣ ਸ਼ਾਹਰੂਖ ਖਾਨ ਬਣ ਮੈਂ ਕਰਦਾ ਹੇ ਹੇ ਹੁਣ ਮਨਾਉਣਾ ਲੱਗ ਗਿਆ ਹੇ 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 ਸਿਮਰ ਜਰਵਣ ਇਨੀ ਕਿ ਜੁਗਾ ਭਾਈ ਅਗਲੀ ਸ਼ਹਿਰ ਹੁਣ ਇਨੀ ਕਿ ਜੁਗਾ ਲਓ ਜੀ ਚੱਲਦੇ ਆ ਫਿਰ ਅਗਲੀ ਲੋਕੇ ਅਗਲੀ ਲੋਕੇਸ਼ਨ ਤੇ ਲਓ ਜੀ ਪਹੁੰਚ ਆਏ ਆ ਆਪਾਂ ਸਮਾਨ ਦੇ ਡੇਰੇ ਇੱਥੇ ਇੱਕ ਦੋ ਲੋਕੇਸ਼ਨਾਂ ਸਾਡੇ ਨਜ਼ਰ ਦੇ ਵਿੱਚ ਆਈਆਂ ਅਸੀਂ ਕਹਾਂ ਵੀ ਹੁਣ ਤੂੰ ਧਾਰਾ ਕੱਢ ਲੈ ਤੇ ਲੋਕੇਸ਼ਨ ਸਾਨੂੰ ਬਾਅਦ ਚ ਵਿਖਾਈ ਹਾ ਅਸਮਾਨ ਸਾਹਿਬ ਲੱਗੇ ਡਿਊਟੀ ਤੇ ਆ ਲੱਗਦਾ ਉਹੀ ਜਿਹੜਾ ਸਾਡੇ ਨਾਲ ਸੀ ਹੈ ਬਈ ਭਾਈ ਕਰਨੀਆਂ ਪੈਂਦੀਆਂ ਐ ਤੋਂ ਪਹਿਲੇ ਬੁਢਾ ਆਏ ਉਹ ਪੁੱਛਦਾ ਹੀ ਨਹੀਂ ਪੁੱਤ ਕਿੰਨਾ ਕੀਤਾ ਉਹ ਗਾਲਾਂ ਤੋਂ ਸ਼ੁਰੂ ਕਰਦਾ ਤੇ ਗਾਲਾਂ ਦਾ ਮਖੋਦਦਾ ਕਹਿੰਦਾ ਅੱਬਾ ਗਾਲਾਂ ਤੋਂ ਸ਼ੁਰੂ ਕਰਦਾ ਗਾਲਾਂ ਤੇ ਮਖੋਂਦਾ ਕੰਮ ਸਾਰਾ ਇਹ ਸਾਰਾ ਜੀ ਮਾਲ ਡੰਗਰ ਜਿਹੜਾ ਮਾਸ਼ਾਅੱਲਾ ਇਹ ਸਾਰਾ ਸਮਾਨ ਸਾਹਬ ਦਾ ਹੈ ਤੁਹਾਨੂੰ ਵਿਖਾਉਨੇ ਆ ਦੂਰ ਤੱਕ ਮਾਲ ਖੜਾ ਹੈ ਮਾਸ਼ਾਅੱਲਾ ਤੇ ਇਹਦੇ ਕੋਲੇ ਪ੍ਰਾਣੀਆਂ ਪ੍ਰਾਣੀਆਂ ਛਾਵਾਂ ਤੁਹਾਨੂੰ ਉਹ ਵੀ ਵਿਖਾ ਦਿੰਨੇ ਆ ਤੁਸੀਂ ਫੇਰ ਕਹਿਣਾ ਇੱਧਰ ਸਾਰਾ ਕੁਝ ਹੀ ਪੁਰਾਣਾ ਵਾ ਹੈ ਅੱਛਾ ਸਮਾਨ ਮੈਨੂੰ ਸਿਰਫ ਇੱਕ ਗੱਲ ਦੱਸ ਉਹਦਾ ਟਰੈਕਟਰ ਖੜਾ ਆਪਣਾ ਦਾ ਹੋਣਾ ਸਾਰਾ ਨੂੰ ਕਿੰਨਾ ਪੁਰਾਣਾ ਵਾ ਇਹ ਵੀ ਇਹ ਵੀ ਸਾਡੇ ਦਾਦੇ ਦੇ ਦੌਰ ਦਾ ਹੈ ਇਹ ਸਾਡੇ ਦਾਦੇ ਨੇ ਲਿਆ ਸਾਰ ਨੂੰ ਜੋ ਦੇ ਕੇ ਦਿੱਤਾ ਸਾਡੇ ਦਾਦੇ ਨੇ ਲੈ ਕੇ ਦਿੱਤਾ ਇਹ ਆਪ ਕਿਸੇ ਜੋਗੇ ਨਹੀਂਗੇ ਅਸੀਂ ਬੜੇ ਮਿਹਨਤੀ ਆ ਜੀ ਅਸੀਂ ਬਾਪ ਦਾਦੇ ਦਾ ਸਾंभਿਆ ਲਿਆ ਕੁਛ ਨਹੀਂ ਯਾਰ ਇਹ ਵੀ ਬੜੀ ਗੱਲ ਆ ਸਾंभਿਆ ਤੁਸੀਂ ਸਾंभਿਆ ਸਹੀ ਗੱਲ ਹੈ ਵੇਚਿਆ ਨਹੀਂ ਇਹ ਅਸੀਂ ਅਸੀਂ ਆਹ ਪੁਰਖ ਦਾ ਵਿਰਸਾ ਸਾंभਿਆ ਮੈਂ ਦਿਖਾਉਣਾ ਯਾਰ ਆ ਜਿਹੜਾ ਤੁਰਿਆ ਹੁੰਦਾ ਇਹ ਵੀ ਤੁਹਾਡੇ ਦਾਦੇ ਦੇ ਦੌਰ ਦਾ ਲੱਗਦਾ ਮੈਨੂੰ ਹੈ ਓਏ ਕਿਉਂ ਵੀ ਆ ਵੀ ਤੁਹਾਡੇ ਦਾਦੇ ਦੇ ਦੌਰ ਦਾ ਲੱਗਦਾ ਉਹ ਨਹੀਂ ਆ ਬੰਦਾ ਜਿਹੜਾ ਹੈ ਹੈਲੋ ਕਿਦਾਂ ਠੀਕ ਆ ਹੈ ਗੰਦੇ ਬੱਚੇ ਲੋ ਜੀ ਆ ਟਰੈਕਟਰ ਆ ਇਹ ਸਿਟਰ ਆ ਬਹੁਤ ਪੁਰਾਣਾ ਵਾ ਓਏ ਉਸਮਾਨ ਕਿੰਨਾ ਵਾ 88 ਮਾਡਲ ਆਗੇ 85 ਹਾਂ 85 88 ਮਾਡਲ ਜਾਈ ਹੈ ਵੀ ਇਹ ਬਹੁਤ ਪੁਰਾਣਾ ਇਹਦਾ ਨਾਮ ਕੀ ਦੇਦੇ ਇਹ ਫੀਅਟਾ ਚੋਰੀ 480 ਹਾਂ ਲੋ ਜੀ ਦੇਖੋ ਜਰਾ ਕੀ ਇੰਨਾ ਪੁਰਾਣਾ ਕਿ ਇਹਨਾਂ ਦਾ ਦਾਦਾ ਮੋ ਗਿਆ ਟਰੈਕਟਰ ਵਾਲੇ ਖੜਾ ਹੈ ਹੈ ਦਾਦਾ ਟੁੱਟ ਗਿਆ ਵਾ ਇਹ ਨਹੀਂ ਟੁਰਦਾ ਇਹ ਨਹੀਂ ਟੁਰਦਾ ਨੇ ਇਹ ਟਰਾਲੀ ਜਿਹੜੀ ਉਹ ਖੜੀ ਆ ਤੂੰ ਆਪਦੇ ਵਲੌਗ ਚ ਵਿਖਾਈ ਆ ਉਹ ਤੇ ਇਹ ਇਕੱਠੇ ਲਿਆਈ ਸੀ ਮੇਰੇ ਖਿਆਲ ਇਹਨਾਂ ਨੇ ਇਹ ਬਹੁਤ ਪੁਰਾਣਾ ਤੇ ਇਹ ਅੱਛਾ ਇੱਕ ਸ਼ੈ ਹੋਰ ਵੀ ਆ ਡੇਰੇ ਤੋਂ ਜਿਹਦਾ ਟਰੈਕਟਰ ਫਸੇ ਇਹਨੂੰ ਲੈ ਕੇ ਜਾਂਦੇ ਬਾਬੇ ਨੂੰ ਅੱਛਾ ਇਹੀ ਕੱਢਦਾ ਜਾ ਕੇ ਯਕੀਨ ਮਨ ਬਾ ਜੰਦੇ ਇਹ ਬਾਬਾ ਜੀ ਇਹਨਾਂ ਨੇ ਬਾਬਾ ਸਾਂਭਿਆ ਉਹ ਕਹਿੰਦੇ ਨਾ ਦੇ ਲੋਕ ਨਾ ਪ੍ਰਾਣੀ ਜਿਹੜੇ ਬਾਬੇ ਸੀ ਨਾ ਬਹੁਤ ਪਿਆਰ ਕਰਦੇ ਸੀ ਟਰੈਕਟਰਾਂ ਨੂੰ ਹਾਂ ਟਰੈਕਟਰ ਮਤਲਬ ਤੈਨੂੰ ਕੀ ਦੱਸਾਂ ਇੱਕ ਗਾਣਾ ਬਣਿਆ ਆਵਾ ਪੁਰਾਣਾ ਹਾਂ ਹਾਂ ਜੱਟ ਫੋੜ ਵੇਚ ਕੇ ਰੋਇਆ ਹਾਂ ਹਾਂ ਸੁਣਿਆ ਬੜੀ ਮਜਬੂਰੀ ਨੂੰ ਵੇਚਿਆ ਸੀ ਉਹਨੇ ਨਾ ਫੋੜ ਹਾਂ ਹਾਂ ਉੱਪਰੋਂ ਉੱਪਰੋਂ ਨੇ ਗਾਣਾ ਬਣਾਇਆ ਸੀ ਫੋੜ ਨੂੰ ਬਹੁਤ ਪਿਆਰ ਕਰਦੇ ਸੀ ਪਿਆਰ ਕਰਦੇ ਸੀ ਨਹੀਂ ਇਹਨਾਂ ਨੇ ਬਹੁਤ ਹੱਲੇ ਸਾਂਭਿਆ ਹੋਇਆ ਵਾ ਯਾਰ ਇੰਨੇ ਇੰਨਾ ਪੁਰਾਣਾ ਇਹ ਹਾਲਾਂਕਿ ਪੱਠੇ ਛੱਠੇ ਜੀ ਇਹ ਸਾਰਾ ਕੁਝ ਇੱਤੇ ਹੀ ਆਉਂਦਾ ਵਾ ਤਾਂ ਕਰਕੇ ਹਾਲਤਾਂ ਜੀਆਂ ਵਿਗੜੀਆਂ ਹੋਈਆਂ ਪਰ ਬਸ ਇਹੀ ਸਮਝੋ ਵੀ ਸਾਂਭਿਆ ਚੱਲਦਾ ਵਾ ਹਾਂ ਆ ਜਾ ਬਈ ਜਿੰਦ ਜਾਨ ਹੈ ਜਿੰਦ ਜਾਨ ਹੈ ਲਓ ਜੀ ਹੁਣ ਆਪਾਂ ਚਾਹ ਢੀਕਦੇ ਆਂ ਤੇ ਚਾਹ ਆਪਣੀ ਆਉਂਦੀ ਤੇ ਚਾਹ ਪੀ ਕੇ ਅੱਗੇ ਵਧਦੇ ਆਂ ਲਓ ਜੀ ਦੋਸਤੋ ਚਾਹ ਆ ਗਈ ਆਏ ਹਾਏ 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 ਕਿੰਨਾ ਹੋਣਾ ਕਿਵੇਂ ਕਿੰਨਾ ਆਏ ਹਾਏ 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 ਲਓ ਦੋਸਤੋ ਚਾਹ ਪੀ ਲਈਏ ਜਰਾ ਆਪਾਂ ਹੈ ਚਾਹ ਚੂ ਪੀਣ ਤੋਂ ਬਾਅਦ ਬਹਿ ਗਏ ਆਂ ਅਸਮਾਨ ਕੋਲੇ ਨਾਲੇ ਨਾਲੇ ਚੋਂਦਾ ਧਾਰਾਂ ਤੇ ਨਾਲੇ ਸੁਣਾਉਂਗਾ ਦਿਨਾਈ ਦੀ ਗੱਲ ਇਹ ਸਾਡਾ ਜੀ ਡੇਰੇ ਦਾ ਅੰਜਮ ਸਰਾਇਆ ਬਣਿਆ ਅੱਜਕੱਲ ਸੁਣਾ ਵੀ ਚੋਰੀ ਗੱਲ ਮੇਰਾ ਨਾ ਕਦਰ ਰਹਿਣਾ ਸ਼ਹਿਰ ਮਾਮੇ ਦਾ ਪੁੱਤ ਅੱਛਾ ਮੈਨੂੰ ਫੋਨ ਕੀਤਾ ਬਾਈ ਕਿੱਥੇ ਹਾਂ ਤੇ ਮੈਂ ਛਿਛੀ ਪੱਟੇ ਪੱਟੇ ਪੋਂਦਾ ਮੈਂ ਕਿਹਾ ਬਾਈ ਵਿਰਸਾ ਸੰਭੀ ਜਾਣੇ ਆ ਅੱਛਾ ਕਹਿੰਦਾ ਵੀ ਮੇਰੇ ਨਾਲ ਯਾਰ ਬੇਲੀ ਅਜੀ ਆਉਣ ਨਾਲ ਗੰਨੇ ਛੁਪਣੇ ਆ ਅੱਛਾ ਮੈਂ ਕਿਹਾ ਤੁਸੀਂ ਆ ਜਾਓ ਬਾਈ ਹਾਂ ਹਾਂ ਤੁਹਾਨੂੰ ਪਤਾ ਹੈ ਆਪਾਂ ਪੰਜਾਬੀ ਜਦੋਂ ਪੁਰਾਣੇ ਵੈਸੇ ਬਹੁਤ ਚਾਹ ਹੋ ਜਾਂਦਾ ਮੈਂ ਬਾਹਰ ਮੰਜੇ ਮੁੰਜੇ ਕੱਢੇ ਮੈਂ ਕਿਹਾ ਪੁਰਾਣੇ ਆ ਗਏ ਉਹ ਆ ਕੇ ਬੈਠਾ ਮੁੰਡਾ ਸ਼ਹਿਰੀ ਲੈ ਆਇਆ ਨਾਲ ਅੱਛਾ ਉਹ ਉੱਥੇ ਉੱਥੇ ਬ ਚਾਜ ਪੀਤੀ ਨਾ ਟਰਾਲਾ ਲੰਘਿਆ ਤੇ ਮਿੱਟੀ ਚੰਗੀ ਹੈ ਕਹਿੰਦਾ ਉਹ ਫੋ ਯਾਰ ਬਹੁਤ ਧੂਲ ਹੈ ਯਾਂ ਪਰ ਡਸਟ ਡਸਟ ਆਹ ਸਾ ਮੈਂ ਕਹਾਂ ਵੀ ਕੋਈ ਨਹੀਂ ਭਾਈ ਆਪਾਂ ਨਾ ਵੀ ਇੰਨਾ ਤਾਂ ਹੁੰਦਾ ਹੋਏ ਹਮਮ ਫੇ ਕਹਿੰਦਾ ਵੀ ਯਾਰ ਗੰਨੇ ਹੁਣ ਚਲੀ ਜਾਵੇ ਜਾਣਾ ਵੀ ਇਥੋਂ ਨਾ ਹਮਨੇ ਜਾਣਾ ਜਲਦੀ ਹੈ ਤੂੰ ਯਹਾਂ ਤੇ ਨਾ ਡਸਟ ਵਸਟ ਹੈ ਹਮ ਮੈਂ ਕਹੋ ਚਲੋ ਉਹ ਮੈਂ ਗੰਨੇ ਚ ਲੈ ਗਿਆ ਹਮ ਕੋਣ ਬੰਦਾ ਵੀ ਬੰਦਾ ਕੋਈ ਵੀ ਤੂੰ ਦਿੱਲੀੋਂ ਆਇਆ ਐ ਥੋਂ ਆਇਆ ਸ਼ਹਿਰ ਤੋਂ ਵੀ ਇੰਨਾ ਤੇ ਤੈਨੂੰ ਪਤਾ ਹੀ ਹੋਣਾ ਹਾਂ ਉਹ ਗੰਨੇ 'ਚ ਗਿਆਨ ਕਹਿੰਦਾ ਭਾਈ ਗੰਨਾ ਤੋੜਦੇ ਆਪ ਆਪੇ ਪ੍ਰਾਣੇ ਦੀ ਜਦ ਕਰਦੀ ਗੰਨਾ ਤੋੜਦਾ ਕਹਿੰਦਾ ਯਾਰ ਮੈਨੇ ਇਹ ਸੁਨਾ ਥਾ ਇਹ ਇਹ ਜੋ ਜ਼ਮੀਨ 'ਤੇ ਹੁੰਦੇ ਐ ਲੰਬੇ ਲੰਬੇ ਮੈਂ ਕਹਿੰਦਾ ਮੇ ਲੰਬੇ ਲੰਬੇ ਨਹੀਂ ਖੜੇ ਹੁੰਦੇ ਆ ਹਾਂ ਅੱਛਾ ਤੇ ਉਹ ਉੱਤੇ ਖੋਰੀ ਹੁੰਦੀ ਗੰਨੇਆਂ ਦੇ ਤੁਹਾਨੂੰ ਪਤਾ ਹਾਂ ਗੰਨਾ ਵੀ ਭਾਈ ਉਹ ਤਾਂ ਠੀਕ ਹੈ ਇਹ ਗੰਨਾ ਇਹ ਉਸਕੇ ਉੱਪਰ ਕੀ ਹੈ ਮੈਂ ਕਹਿੰਦਾ ਇਹਦੇ ਉੱਤੇ ਕੇਸਿੰਗ ਚਾੜੀ ਹੋਈ ਆ ਵੀ ਇਹਨੂੰ ਨਾ ਟਰੇਲਣਾ ਹੈ ਹੈ ਟਰੇਲਣਾ ਛੜੇ ਆ ਟਰੇਲਣਾ ਛੜੇ ਇਹ ਇਦਾਂ ਦੇ ਬੰਦੇ ਆਏ ਨੇ ਵੀ ਤੁਸੀਂ ਵੀ ਜਲੰਧਰੋਂ ਉੱਟ ਕੇ ਆਏ ਆ ਇੱਥੋਂ ਸ਼ਹਿਰੋਂ ਆਏ ਜਾਣ ਕੇ ਮੇਰੇ ਇਹ ਉਸਕੇ ਉੱਪਰ ਗਿਆ ਤੇ ਉਸਕੇ ਉੱਪਰ ਗਿਆ ਆ ਮੱਝਾ ਹੁਣ ਇਹ ਇਹ ਗौरा ਤੁੰਨ ਕਿਵੇਂ ਰਹਤੇ ਹੋ ਮੇਰੇ ਕੋ ਸਾਡੇ ਪਿਓ ਦਾ ਦੇ ਮਰ ਗਏ ਇਹਨਾਂ ਦੇ ਵਿੱਚ ਨਹੀਂ ਜਿਹੜਾ ਦੁੱਧ ਪੀਨੇ ਆ ਜਿਹੜਾ ਦੁੱਧ ਪੀਨੇ ਕਿੱਥੋਂ ਹੁੰਦਾ ਵੀ ਸਾਨੂੰ ਪੁੱਛਦਾ ਵੀ ਤੁਸੀਂ ਇੱਥੇ ਕਿੰਦਰ ਸਾਡੇ ਪਿਓ ਦਾ ਤੇ ਮਰ ਗਏ ਵਿਚਾਰੇ ਮੰਜਨ ਮੱਢੇ ਬਾਨੇ ਸੀ ਜ਼ਮੀਨਾਂ ਮੁੰਦੇ ਰੋੜ ਕੇ ਸਾਰੇ ਹੈ ਇਹ ਨਹੀਂ ਗੱਲ ਸੀ ਹੁਣ ਤੁਸੀਂ ਦੱਸ ਕੇ ਹੋਗੇ ਪੀਜ਼ਾ ਖਵਾਉਣਾ ਮੈਨੂੰ ਬੱਸ ਇਹ ਕੀ ਆ ਇਹ ਕੀ ਸੀ ਸਮੀ ਅੱਛਾ ਜਿਹੜੀ ਮਸਾਲ ਬਣੀ ਆ ਵੀ ਕੀ ਬੰਦਨ ਨੂੰ ਕੀ ਪਤਾ ਅਦਰਕ ਦਾ ਸੁਆਦ ਅਦਰਕ ਦਾ ਸੁਆਦ ਖੋਤੇ ਨੂੰ ਚਲਗੀ ਪਤਾ ਵੀ ਪੰਜਾਬ ਦੀ ਮਿੱਟੀ ਕੀ ਸ਼ਾਇਆ ਉਹ ਕਹਿੰਦੇ ਨੂੰ ਨੇ ਵੀ ਖੋਤੇ ਨੂੰ ਘੋਦਾ ਤੇ ਕਹਿੰਦਾ ਮੇਰੇ ਕੰਨ ਪਾੜਦੇ ਆ ਉਹ ਸਾਫੇ ਨਾਲ ਲੋਕਾਂ ਦਾ ਉਹ ਸ਼ੇਰ ਹੁੰਦਾ ਮੈਂ ਪਤਾ ਨਹੀਂ ਕਿਹੜੇ ਆਪਣੇ ਵਧੀਆ ਸ਼ਾਇਰ ਦਾ ਵਾ ਕਿਸੇ ਦਾ ਜਿਹੜਾ ਕਹਿੰਦਾ ਤੇਰੇ ਸਾਰੇ ਸ਼ਹਿਰੀ ਮੱਚ ਗਏ ਮੇਰੇ ਪਿੰਡੋਂ ਸਾਗ ਲਿਆਉਣ ਤੇ ਹਾਏ ਹਾਂ ਸੁਣਿਆ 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 ਹਾਂ ਹਾਂ ਵਧੀਆ ਮੇਰੇ ਆ ਨਹੀਂ ਰਿਹਾ ਮੇਰੇ ਵੀ ਸ਼ਾਇਰ ਜ਼ੇਨ ਦੇ ਵਿੱਚ ਕਹਿੰਦਾ ਤੇਰੇ ਸਾਰੇ ਸ਼ੈਰੀ ਸਾਬਰ ਅਲੀ ਸਾਬਰ ਤੇ ਨਹੀਂ ਹਾਂ ਲੱਗਦਾ ਉਹਦਾ ਹੀ ਆ ਉਹ ਵਾਲਾਂ ਵਾਲਾ ਹਾਂ ਹਾਂ ਸਾਬਰ ਅਲੀ ਸਾਬਰ ਹੀ ਆ ਕਹਿੰਦਾ ਤੇਰੇ ਸਾਰੇ ਸ਼ੈਰੀ ਮੱਚ ਗਏ ਮੇਰੇ ਪਿੰਡੋਂ ਸਾਗ ਲਿਆਉ ਮੈਨੂੰ ਪਿੰਡੋਂ ਸਾਗ ਪਚਾਉਣ ਤੇ ਹਾਂ ਪਿੰਡੋਂ ਸਾਗ ਪਚਾਉਣ ਤੇ ਹੋਈ ਹੋਈ ਕਹਿੰਦਾ ਪੁੱਛੇ ਵੀ ਨਹੀਂ ਤੇਰੀ ਖਸਨ ਕਾ ਤੂੰ ਸਾਡੇ ਪੰਜਾਬ ਸਾਨੂੰ ਖਮਿਆ ਕਰ ਜਾਂ ਬਈ ਇਹ ਗੋਬਰ ਵਿੱਚ کیسے ਰਹਤੇ ਹੋ ਇਹ ਗਨੀਆਂ ਦੇ ਉੱਪਰ ਕਿਆ ਚੜਾ ਹੈ ਯਹਾਂ ਤੇ ਡਸਟਿੰਗ ਹੈ ਲੈ ਲੈ ਇਹ ਗੱਲਾਂ ਸਮਾਨੇ ਦੀਆਂ ਗੱਲਾਂ ਸਮਾਨੇ ਨਾਲ ਹੀ ਛੇਛੀ ਧਾਰਾਂ ਚੋਂ ਇਸੇ ਗੱਲ ਤੇ ਤੇਰਾ ਇੱਕ ਪੀਜ਼ਾ ਹੋ ਗਿਆ ਯਾਰ ਮੈਂ ਨਾ ਬੜੀ ਕੋਸ਼ਿਸ਼ ਆ ਮੈਨੂੰ ਵੀ ਆ ਡੇਰੇ ਵਾਲੇ ਬਲੌਗ ਤੇ ਦੱਸ ਯਾਰ ਸਮੀਤ ਬੰਦੇ ਵਾ ਵੇਖਦੇ ਇੰਡੀਆ ਚੋਂ ਦੱਸੋ ਭਾਈ ਆਪਣਾ ਨਾਮ ਲਾ ਦੇ ਵੀ ਉਹ ਵੇਖੋ ਛੇਛੀ ਸਾਨੂੰ ਦੱਸ ਕੇ ਕਰੋ ਮੈਂ ਕਹਿੰਦਾ ਪੀਜ਼ਾ ਖਾਵਾ ਪਹਿਲੇ ਬਾਦਸ਼ਾਹ ਪਤਾ ਕਹਿੰਦਾ ਸਬਸਕ੍ਰਾਈਬਰ ਕਹਿੰਦਾ 10000 ਸਬਸਕ੍ਰਾਈਬਰ ਜਦੋਂ ਹੋ ਗਿਆ ਨਾ ਤੇ ਕੋ ਪੀਜ਼ਾ ਖਾਣਾ ਮੈਂ ਕਹਾਂ ਯਾਰ ਤੂੰ ਪੀਜ਼ਾ ਖਾ ਲਈ ਫਿਰ ਯਾਰ ਡੇਰੇ ਵਾਲੇ ਨੂੰ ਫੋਲੋ ਕਰ ਲਓ ਡੇਰੇ ਵਾਲਾ ਵਲੌਗ ਦੇ ਨਾਮ ਤੋਂ ਇਹਦਾ ਚੈਨਲ ਆ ਤੇਨੂੰ ਬੀ ਅੱਛਾ ਡੇਰੇ ਵਾਲੇ ਦੇ ਨਾ ਸਪੈਲਿੰਗ ਨਹੀਂ ਲੱਭਦੇ ਸਾਰਿਆਂ ਬੰਦਿਆਂ ਨੂੰ ਡੀ ای ਆਰ ਵਾਈ ਡਬਲ ਏ ਐਲ ਏ ਹਾਂ ਡੇਰੇ ਵਾਲਾ ਵਲੌਗਸ ਇਹ ਦੱਸ ਕੇ ਕਰਾਓ ਇਹਨੂੰ ਮੈਂ ਨਾ ਪੀਜ਼ਾ ਖਵਾ ਦਵਾਂ ਇਹਨੂੰ ਹਰ ਸ਼ੈ ਸਹੀ ਸੀ ਦੱਸਦੇ ਵੀ ਬੰਦੇ ਛੇ ਦੀ ਪਹੁੰਚ ਜਾਣ ਦੱਸ ਕੇ ਕਰਨੇ ਆ ਬਾਅਦ ਤੁਸੀਂ ਦਬ ਕੇ ਕਰ ਦਿਓ ਸਾਨੂੰ ਦੇਖਾ ਹੋ ਜਾਣਾ ਸਾਰਿਆਂ ਨੇ ਕਰ ਦੇਣਾ ਯਾਰ ਤੂੰ ਮੈਨੂੰ ਸਬਸਕ੍ਰਾਈਬ ਕਰਨ ਨੂੰ ਫਿਰਦੀਆਂ ਪਿੱਛੇ ਮੈਨੂੰ ਇਹ ਲੱਗਦਾ ਲੋਈ ਸਮਾਨ ਨੇ ਕੋ ਨਿਕਲ ਕੇ ਆਪਾਂ ਆ ਗਏ ਆ ਵਾਲੀਵਾਲ ਵਾਲੇ ਗਰਾਉਂਡ ਤੇ ਸਮੀ ਕਹਿੰਦਾ ਮੈਂ ਵੀ ਖੇਡਣਾ ਮੈਂ ਉਹਦੇ ਵਾਲ ਜਾਣਾ ਨਹੀਂ ਰੋ ਉਹ ਇਧਰ ਉਹਦੇ ਵਾਲ ਘਾਤਾ ਜਾਣਾ ਤੂੰ ਯਾਰ ਇਧਰ ਆ ਇਨੇ ਉਹਨੂੰ ਨਾ ਮਾਰਦੇ ਦੇਖ ਲਿਆ ਕਹਿੰਦਾ ਮੈਂ ਉਹਦੇ ਵਾਲ ਜਾਣਾ ਆ ਚ ਵੇ ਅੱਛਾ ਇਦਾਂ ਮਾਰਨਾ ਇਦਾਂ ਨੀ ਨੀ ਸਿੱਧੀ ਨਹੀਂ ਮਾਰਨੀ ਹਾਂ ਖੜੀ ਬਾਸ ਦੇਖ ਖੜੀ ਕਰਕੇ ਮਾਰੀ ਜੀ ਜੋੜਾ ਮਾਰ ਇਦਾਂ ਹਾਂ ਹੱਥ ਬਨੋ ਸਹੀ ਹੱਥ ਬਨੋ ਇਦਾਂ ਹਾਂ ਓਏ ਆਂਗਲ ਟੁੱਟ ਜਾਣੀ ਇਹਦੀ ਆ ਚਲ ਆ ਜਾ ਅੱਛਾ ਚੱਲ ਕੱਚਾ ਪਾਹ ਥੱਲੇ ਸਾਰੀ ਅੱਛਾ ਬਾਕੀ ਇਦਾਂ ਕਰ ਲੈਣੇ। ਹਾਂ। ਚੜੇ ਖੋਲ ਹੱਥ। ਅੱਛਾ ਇਦਾਂ। ਚਲੋ ਬਈ। ਜੱਟੂ ਹਟ ਜਾ। ਇਹ ਇੱਥੇ ਜੱਟੂ ਆ ਘਰੇ ਹੁੰਦਾ ਨਾ। ਇਦਾਂ ਮਾਰਨੀ ਆ ਨਾ। ਹਾਂ। ਓਏ ਨਹੀਂ। ਸਮੀ। ਐ ਐ ਨਹੀਂ ਕਰਨਾ। ਐਂ ਕਰਨਾ। ਅੱਛਾ ਜੇ ਹੱਥ ਖੁੱਲਿਆ ਤਾਂ ਫੋਲ। ਨਹੀਂ ਹੱਥ ਖੁੱਲਿਆ ਟੁੱਟ ਜੂਂਗਲ ਛੱਟ ਲੱਗ ਜੂ ਕਿਤੇ। ਅੱਛਾ ਤੂੰ ਮਾਰੀ ਨਾ ਦੇ ਓਏ। ਓਏ ਇਹਨੂੰ ਦੇ ਬਾਲ। ਕੋਈ ਨਹੀਂ ਯਾਰ ਦਿਨ ਦੰਦਾ ਬਾਲ ਸੈ ਮੈਨੂੰ ਤੂੰ ਨਾ ਮਰਵਾ ਦੀ ਇਹਦੇ ਅੱਛਾ ਜੀ ਇਦਾਂ ਇਹਨੇ ਮਾਰੀ ਆ ਤੇਜ਼ ਤੇ ਫਿਰ ਤੇ ਫਿਰ ਕੋ ਬੈ ਕੇ ਡੱਕਣੀ ਆ ਹੱਥ ਦੇਣਾ ਏਦਾਂ ਨਾ ਉਂਗਲ ਟੁੱਟ ਜੂਗੀ ਹਾਂ ਦੇਣਾ ਆ ਥੈਂ ਕਰ ਏਦਾਂ ਐਂ ਹੀ ਬੈ ਕੇ ਕਰਨਾ ਵਾ ਅੱਗੋਂ ਹਾਂ ਠੀਕ ਆ ਇਹ ਮੈਨੂੰ ਲੱਗਦਾ ਸਮੀ ਨੂੰ ਸਿਖਾ ਕੇ ਘੱਲਣਗੇ ਜਾਂ ਇਹਦੇ ਕੋ ਤੇ ਲਾਸ ਲੂਸ ਪਾ ਕੇ ਘੱਲਣਗੇ ਸਿਕਾਉਣ ਵਾਲੀ ਤਾਂ ਗੱਲ ਝੂਠੀ ਆ ਕਿਉਂ ਸ਼ਾ ਜੀ ਸਹੀ ਸੁਣਾਓ ਕੀ ਹਾਲ ਚਾਲ ਆ ਕਿਦਾਂ ਮਰੇ ਲੋਈ ਪੂਰਾ ਲੇਫ ਲੈ ਕੇ ਬੈਠਾ ਪਾਲਾ ਕਿੱਥੇ ਆ ਕਿੱਥੇ ਪਾਲਾ ਹਾਂ ਮੇਰੇ ਸਾਥ ਕੀ ਹੋ ਗਿਆ ਇਹ ਨੂੰ ਜਰਾ ਸਿਖਾ ਲਈਏ ਜਦੋਂ ਲਾਸ ਲੂਸ ਪਈ ਫਿਰ ਤੁਹਾਨੂੰ ਵਿਖਾਉਣਾ ਹੈ ਤੇ ਮੈਂ ਸਮੀ ਸਾਹਿਬ ਹੁਣ ਸਾਹ ਸਾਹਮਣੇ ਆ ਹਾਂਜੀ ਤੇ ਸਮੀ ਸਾਹਿਬ ਅੱਗ ਬਲਦੀ ਪਈ ਹੈ ਵਾਹ ਵਾਹ ਆ ਵਾਹ ਵਾਹ ਆਇਆ ਵਾਹ ਵਾਹ ਕੋਈ ਸੁਣਾ ਦਿਓ ਮੜਾ ਜਾ ਇੱਥੇ ਸੁਣਾਉਣ ਨੂੰ ਕਾਲੇ ਹੁੰਦੇ ਇਹ ਨਹੀਂ ਆ ਮੂੰਹ ਤੇ ਜਿਹੜਾ ਧੂਆਂ ਪੈਂਦਾ ਨਾ ਇੱਧਰ ਆ ਜਾ ਸਮੀ ਉਧਰ ਚਲੇ ਜਾ ਸਮੀ ਉਧਰ ਚਲੇ ਜਾ ਠੀਕ ਆ ਹਮ ਬਾਬਿਆਂ ਦੀ ਬਾਣੀ ਵਰਗੀ ਮਿੱਠੀ ਜਿਵੇਂ ਚੌਣੀ ਵਰਗੀ ਰੋਜੇ ਦੀ ਰੋਣੀ ਵਰਗੀ ਰਾਜੇ ਦਾ ਨਾਂ ਨਾ ਲੈ ਵੇ ਵੇ ਕਿ ਖੇੜ ਖੜੀ ਆ ਬਹੁਤ ਆ ਬਾਬਿਆਂ ਦੀ ਬਾਣੀ ਵਰਗੀ ਮਿੱਠੀ ਜਿਵੇਂ ਚੌਣੀ ਵਰਗੀ ਰੋਜੇ ਦੀ ਰੋਣੀ ਵਰਗੀ ਮਰਦੇ ਨੂੰ ਪਾਣੀ ਵਰਗੀ ਵਾਹ ਸਾਡੇ ਗਲ ਦਾ ਹਾਰ ਹੁੰਦੀ ਸੀ ਵਿਛੜ ਗਈ ਇੱਕ ਫੁਲਾਂ ਜੀ ਮੁਟਿਆਰ ਹੁੰਦੀ ਸੀ ਵਿਛੜ ਗਈ ਅੱਖ ਨਾ ਰਹਿ ਤੇਰਾੜਾ ਵਿਛੜ ਗਈ ਇੱਕ ਫੁਲਾਂ ਜੀ ਮੁਟਿਆਰ ਹੁੰਦੀ ਵਾ ਮੇਥੋਂ ਵੱਧ ਮੈਨੂੰ ਚਾਹਿਆ ਕਰਨਾ ਕਿਨੇ ਪਿਆਰ ਸਿਖਾਇਆ ਸਾਨੂੰ ਪਰ ਸਮਝ ਨਹੀਂ ਆਇਆ ਸਾਡੇ ਤੇ ਹੋਰ ਸੀ ਸਾਇਆ ਸੇਲੀ ਨਹੀਂ ਸਾਡਾ ਯਾਰ ਹੁੰਦੀ ਸੀ ਵਿਛੜ ਗਈ ਨਹਿਰੋਂ ਪਾਰ ਚਲੀ ਗਈ ਇੱਕ ਫੁੱਲਾਂ ਜੀ ਮੁਟਿਆਰ ਹੁੰਦੀ ਸੀ ਵਿਛੜ ਗਈ ਮੇਰਾ ਹੁਣ ਦਿਲ ਪਿੱਟਣ ਨੂੰ ਕਰਦਾ ਸੋਣ ਲੈ ਸੁਣ ਸੁਨੀਆਂ ਲੈਣਾ ਹਾਏ ਕਿਸਮਤ ਸਾਡੇ ਵੱਲ ਨਹੀਂ ਹੁੰਦੀ ਸੱਚੀ ਅਦਕਲ ਨਹੀਂ ਹੁੰਦੀ ਗੱਲ ਦਾ ਹੱਲ ਨਿਕਲੇ ਕਿਦਾਂ ਉਹਦੇ ਨਾਲ ਗੱਲ ਨਹੀਂ ਹੁੰਦੀ ਜੋ ਗੱਲ ਸਾਡੇ ਵਿੱਚ ਕਾਰ ਹੁੰਦੀ ਸੀ ਵਿਛੜ ਗਈ ਇੱਕ ਫੁੱਲਾਂ ਜੀ ਮਟਿਆਰ ਹੁੰਦੀ ਸੀ ਵਿਛੜ ਗਈ ਹਾਏ ਹਾਏ ਇੱਕ ਫੁੱਲਾਂ ਜੀ ਮਟਿਆਰ ਹੁੰਦੀ ਸੀ ਵਿਛੜ ਗਈ ਕੋਈ ਨਹੀਂ ਵਿਛੜੀ ਪੈਸਾ ਲੱਭੀ ਕੋਈ ਨਹੀਂ ਵਿਛੜੀ ਯਾਰ ਸਾਜੀ ਤੁਸੀਂ ਗੇਮ ਤੇ ਫੋਕਸ ਕਰੋ ਇਹਦੀ ਫੋਕਸ ਤਾਂ ذلیل ਹੋ ਰਹਾ ਹੈ ਇਹ 우ਸਤਾਦ ਬਹੁਤਾ ਛੜਾ ਲੱਗਦਾ ਮੈਨੂੰ ਹਾਂ ਤੇ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ ਹੈ ਡੇਰੇ ਵਾਲਿਆ ਹਾਂ ਹਾਂ ਅੱਛਾ ਡੇਰੇ ਵਾਲਾ ਤਾਂ ਚਲੋ ਖੇਡਦਾ ਹੀ ਇੱਥੇ ਬਾਕੀ ਭਰਾ ਵੀ ਖੇਡਦੇ ਤੇ ਸਾਡੇ ਚਾਚਾ ਜੀ ਸਾਡੇ ਚਾਚਾ ਜੀ ਵੀ ਖੇਡਦੇ ਭਾਈ ਵਾਲੀ ਵਾਲ ਆ ਤੇ ਤੰਦਰੁਸਤੀ ਆ ਹਾਂ ਇਹ ਇਹ ਸਾਡੇ ਗੇਮ ਚਲਾਉਣ ਦੇ ਵਿੱਚ ਸਾਡੇ ਮੇਨ ਬੰਦੇ ਆ ਇਹਨਾਂ ਨੇ ਗੇਮ ਨੂੰ ਕੋਲ ਆਰਗੇਨਾਈਜੇਸ਼ਨ ਕਰਦੇ ਆ ਬਾਹਰ ਅੰਦਰ ਬੰਦੇ ਨੇ ਜਾਨਾ ਇਹ ਸਾਡੇ ਡੇਰੇ ਦਾ ਅੱਬਾ ਜੀ ਏ ਤੇ ਸਾਡਾ ਚਾਚਾ ਵਾ ਤੇ ਚਾਚਾ ਵੀ ਯਾਰ ਇਹ ਵਲੌਗ ਜੀ ਮੈਨੂੰ ਸਾਰੇ ਮੇਰੇ ਕਹਿੰਦੇ ਸੀ ਅੱਬਾ ਬਣਾਵਾ ਹਾਂਜੀ ਹਾਂਜੀ ਤੇ ਤੁਸੀਂ ਤੁਹਾਡੇ ਵਲੌਗ ਜੀ ਨਜ਼ਰ ਆ ਲਓ ਜੀ ਡੇਰਾ ਤਾਂ ਅੱਬਾ ਵੇਖ ਲਿਆ ਹੱਸਦਾ ਖੇਡਦਾ ਵਾਲੀਬਾਲ ਖੇਡਦਾ ਹਾਂ ਵਾਲੀਬਾਲ ਵੀ ਖੇਡਦਾ ਚਾਚਾ ਸਾਡਾ ਤੇ ਸਾਰਿਆਂ ਨੂੰ ਦੱਸਦਾ ਵੀ ਆ ਨਿਆਣਿਆਂ ਨੂੰ ਜੀ ਇਦਾਂ ਖੇਡਿਆ ਕਰੋ ਉਹਦੇ ਨਾਲੇ ਖੇਡਿਆ ਕਰੋ ਰੋਜ਼ ਕਿ ਨਹੀਂ ਚਾਚਾ ਖੇਡਨੇ ਚਾਹੀਦੇ ਆ ਨਾ ਖੇਡਣਾ ਚਾਹੀਦਾ ਕੋਚ ਨੇ ਸਾਡੇ ਹਾਂ ਵਾਹ ਵਾਹ ਐ ਤੇ ਪਰੀ ਹੁਣੀ ਆ ਪਰੀ ਕਿੱਥੇ ਆ ਹੁਣ ਜਿਵੇਂ ਜਿਵੇਂ ਸ਼ਾਮ ਪਈ ਜਾਣੀ ਆ ਸਾਰੇ ਇਕੱਠੇ ਹੋਈ ਜਾਣੇ ਆ ਤੇ ਗੇਮ ਪਖੀ ਜਾਣੀ ਆ ਫਿਰ ਇਹਨਾਂ ਨੇ ਰਾਤ ਨੂੰ ਜਿਹੜਾ ਨਾ ਸਹੀ ਪਖਣਾ ਮੈਚ ਹਨਾ ਡੇਰੇ ਵਾਲਾ ਇੱਥੇ ਹੁਣ ਇਸ ਟਾਈਮ ਹੀ ਹੁੰਦਾ ਵਾ ਇਥੇ ਪਹਿਲਾਂ ਲੈਟਾ ਸੀ ਲਾਤ ਤੀਆਂ ਫਲੱਡ ਲਾਈਟ ਖੇਡਦੇ ਰਾਤ ਨੂੰ ਹੱਥ ਬਹੁਤ 파ੜਦੇ ਆ ਰਾਤ ਨੂੰ ਯਾਰ ਹਾਂ ਠੰਡ ਹੁੰਦੀ ਨਾ ਠੰਡ ਬਹੁਤ ਜਿਆਦੀ ਹੁਣ ਵੀ ਹੱਥ ਲੱਗਦਾ ਅੱਜ ਪੂਰਾ ਧੁੱਪ ਨਹੀਂ ਉਲੀ ਤਾ ਗਾ ਕੱਲ ਨਹੀਂ ਕੋਈ ਖੇਡਿਆ ਕੱਲ ਦਾ ਗਰੁੱਪ ਦੇ ਵਿੱਚ ਵਾਲੀ ਵਾਲ ਵਾਲੇ ਦੇ ਵਿੱਚ ਕੋਈ ਕਿਸੇ ਨੇ ਚੂ ਚਾਵ ਨਹੀਂ ਕੀਤੀ ਕਿ ਸਾਢੇ 3 ਵਜੇ ਰੋਲਾ ਭੈਣ ਦਾ ਗਰੁੱਪ ਚਾਜੂ ਆਜੋ ਆਜੋ ਅੱਛਾ ਅੱਛਾ ਕੋਈ ਵਾਈ ਕਹਿੰਦਾ ਮੇਰੀਆਂ ਧਾਰਾਂ ਨਹੀਂ ਆ ਦੋ ਕੋਈ ਕਹਿੰਦਾ ਪੱਠਿਆਂ ਦੀ ਇੱਕ ਮਗਰੀ ਰਹਿ ਗਈ ਸੋ ਐਂ ਕਰ ਕਰੋਗੇ ਗਰੁੱਪ ਦੇ ਵਿੱਚ ਕੱਲ ਨਹੀਂ ਆਏ ਕੱਲ ਨਹੀਂ ਆਏ ਚਾਚਾ ਲਾਉਣ ਲੱਗਾ ਜਾਂ ਚਾਦਰ ਓ ਬੱਲੇ ਆ ਜਾਓ ਫਿਰ ਸਮੀ ਸਾਹਿਬ ਤੁਸੀਂ ਵੀ ਖੇਡਣਾ ਨਾ ਨਹੀਂ ਨਹੀਂ ਮੈਂ ਸਿਰਫ ਤੁਹਾਨੂੰ ਨਾ ਨਹੀਂ ਤੂੰ ਉਹ ਜਿਹੜਾ ਐ ਹੱਥ ਦੇਣਾ ਸੀ ਨਾ ਵਿੱਚ ਬਲ ਬਣਾਏਗਾ ਭਾਈ ਮੈਂ ਕਦੀ ਖੇਡੀ ਨਹੀਂ ਤੇ ਮੈਂ ਹੁਣ ਕਿੱਦਾਂ ਖੇਡ ਲਵਾਂਗੇ ਦੇਖੇਗਾ ਬਸ ਹਾਂ ਚਲੋ ਕੋਈ ਆ ਜਾ ਚਾਚਾ ਖੇਡਣ ਲੱਗਾ ਹੋਵੇ ਚਾਚਾ ਪਹੁੰਚ ਗਿਆ ਆਪਣੀ ਸੀਟ ਤੇ ਲੋ ਜੀ ਖੇਡ ਖੂੜ ਕੇ ਆ ਗਏ ਆ ਸਮੀ ਬੈਠਾ ਰਿਹਾ ਤੇ ਅਸੀਂ ਖੇਡਦੇ ਰਹੇ ਤੇ ਹੁਣ ਜਿਹੜਾ ਵਾ ਆ ਗਏ ਆ ਕਰੇ ਨੇਰਾ ਪੈ ਗਿਆ ਵਾਵਾ ਸਾਰਾ ਪੈ ਪੈ ਜਾਣਾ ਹੋਰ ਪੰਜਾਂ ਮਿੰਟਾਂ ਨੂੰ ਅੱਦ ਕਾ ਵੀ ਛੇਦੀ ਛੇਦੀ ਨਿਬੇੜੀ ਵਾਲਾ ਕੰਮ ਹੈ ਹਾਂਜੀ ਤੇ ਸਮੀ ਕਿਦਾਂ ਲੱਗਾ ਖੇਡ ਕੇ ਤੈਨੂੰ ਭਾਈ ਮੈਂ ਤੇ ਮਾੜਾ ਜਿਹਾ ਖੇਡਿਆ ਮੈਂ ਤੇ ਇਹ ਗੇਮ ਕਦੀ ਖੇਡਿਆ ਹੀ ਨਹੀਂ ਸੀ ਤੈਨੂੰ ਇਹ ਵੀ ਡਰ ਸੀ ਵੀ ਉਂਗਲਾਂ ਟੁੱਟ ਜਾਣਗੇ ਤੇ ਨਹੀਂ ਟੁੱਟਣ ਦਾ ਤੇ ਮੈਨੂੰ ਪਤਾ ਹੀ ਨਹੀਂ ਸੀ ਵੀ ਟੁੱਟ ਵੀ ਜਾਂਦੀਆਂ ਨੇ ਪਰ ਟੁੱਟੀਆਂ ਨਹੀਂ ਤੈਨੂੰ ਪਤਾ ਨਾ ਰਾਜ ਦਾ ਵੀ ਇਹ ਲੰਦਾ ਮੈਂ ਤੇ ਆਪਣੇ ਲੋਕ ਕੋਸ਼ਿਸ਼ ਇਹ ਹੱਥ ਵਿਖਾਏ ਨਾ ਸैम ਦੇ ਕਿਦਾਂ ਦੇ ਆ ਵੀ ਏਦਾਂ ਕਰਕੇ ਬਾਹਰ ਮਾਰੀਦਾ ਵਾ ਤੇ ਅਸੀਂ ਭਾਈ ਖੇਡਦੇ ਨੇ ਕਬੱਡੀ ਕੋਲ ਕਰਦੇ ਰਹੇ ਆ ਐ ਏਡਾ ਤੂੰ ਏਡਾ ਤੂੰ ਕਲਾਵਾ ਏਡਾ ਏਡਾ ਤੇ ਜਹਾਰਾ ਪਲਵਾਨ ਏਡਾ ਤੂੰ ਜਹਾਰਾ ਪਲਵਾਨ ਚਲੋ ਖੈਰ ਅੱਜ ਦਾ ਵਲੌਗ ਜਿਹੜਾ ਵਾਜ ਦੀ ਜਿਹੜੀ ਵੀਡੀਓ ਆ ਆਪਾਂ ਕਰਦੇ ਆ ਐਂਡ ਅਖੀਰ ਤਾਈਂ ਪਹੁੰਚ ਗਈ ਆ ਸੋ ਉਮੀਦ ਕਰਦੇ ਆ ਤੁਹਾਨੂੰ ਇਹ ਜਿਹੜਾ ਵਲੌਗ ਆਈ ਦੀ ਵੀਡੀਓ ਵਧੀਆ ਲੱਗੀ ਹੋਣੀ ਆ ਸਵੇਰੇ ਰੌਣਕ ਮੇਲੇ ਬਹੁਤੇ ਵਧੀਆ ਹੋਣਗੇ ਹਾਂ ਹੈ ਤਾਂ ਉਹ ਦੱਸ ਦਈਏ ਕਿ ਰਹਿਣ ਦੀਏ ਦੱਸ ਦਿੰਨੇ ਚਲੋ ਜੀ ਸਵੇਰੇ ਅਸੀਂ ਬਣਾਉਣੀ ਆ ਜੀ ਲੋੜੀ ਲੋੜੀ ਕਿਉਂਕਿ ਸਵੇਰੇ ਆ ਤੇਰਾ ਅਦੁੱਲਹਾ ਜੀ ਦੇ ਅੜਨ ਲੜਾ ਤੇਰਾ ਅਦੁੱਲਹਾ ਜੀ ਦੇ ਠੀਕ ਆ ਤੇ ਸਵੇਰੇ ਇਨਸ਼ਾਅੱਲਾ ਵਧੀਆ ਰੌਣਕ ਮੇਲਾ ਪ੍ਰੋਪਰ ਤਰੀਕੇ ਨਾਲ ਲੋਹੜੀ ਮਨਾਵਾਂਗੇ ਤੇ ਮਨਾਵਾਂਗੇ ਵੀ ਕਿਸੇ ਸੋਹਣੀ ਥਾਂ ਤੇ ਤੁਹਾਨੂੰ ਸਵਾਦ ਆਊਗਾ ਸਵਾਦ ਆਊਗਾ ਬਲੋਗ ਵੀ ਯਾਰ ਲੈਂਦੇ ਪੰਜਾਬ ਦੇ ਵਿੱਚ ਇਕੱਠ ਕਰਨਾ ਆਪਾਂ ਵੱਡਾ ਹਾਂ ਕਹਿੰਦਾ ਵੀ ਬੇਲੀਆਂ ਦਾ ਪਹਿਲੀ ਵਾਰੀ ਲੈਂਦੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਬੜੇ ਚਿਰ ਬਾਅਦ ਕਿ ਕਿਸੇ ਨੇ ਲੋਹੜੀ ਮਨਾਉਣੀ ਹੈ ਹਾਂ ਫੁੱਲ ਭਾਰ ਨਾਲ ਫੁੱਲ ਭਾਰ ਦੇ ਨਾਲ ਤੁਹਾਨੂੰ ਨਜ਼ਾਰਾ ਆਊਗਾ ਸਵਾਦ ਆਊਗਾ ਜੁੜ ਕੇ ਵੇਖਣਾ ਕੱਲ ਵਾਲਾ ਬਲੋਗ ਭੁੱਲਣਾ ਨਹੀਂ ਅੱਜ ਜਿਹੜਾ ਤੁਸੀਂ ਵੇਖ ਲਿਆ ਨਾ ਤਾਂ ਕਰਕੇ ਫਿਰ ਸਵੇਰੇ ਵਾਲਾ ਜੁੜ ਕੇ ਵੇਖ ਲਿਓ ਠੀਕ ਹੈ ਤੇ ਮਿਲਦੇ ਆ ਅਗਲੇ ਬਲੋਗ 'ਚ ਜੋ ਸਾਨੂੰ ਇਜਾਜ਼ਤ ਰੱਬ ਰੱਖਾ ਜੀ